ਬਿੰਦਰ, ਆ ਭੈਣੇ ਪੈਪ ਇਕੱਠੀ ਕਰ ਜਾ ਚੰਗਾ ਮਾੜੀ ਜੀ, ਮੈਂ ਉਧਰੋਂ ਕੱਚਾ ਸੁੰਬਰਿਆ ਵਾਂ।
ਤੂੰ ਕੀ ਕਰਦੀ ਹੈਗੀ? ਕਦੋਂ ਦੀ ਇੱਥੇ ਹੀ ਪੈਰ ਮਾਰਦੀ ਫਿਰਦੀ ਹੈਗੀ, ਹਜੇ ਤੇਰੇ ਤੋਂ ਪੈਪ ਪੂਪ ਕੁਛ ਵੀ ਨਹੀਂ ਚੱਕੇਗਾ। ਉਧਰੋਂ ਭਾਂਡਿਆਂ ਦਾ ਖਲਾਰਾ ਇੱਥੇ ਪਾਇਆ ਪਿਆ।
ਕੋਈ ਨਾ, ਭਾਂਡੇ ਤਾਂ ਮੈਂ ਚੱਕ ਲੂੰਗੀ। ਪੈਪ
ਇਹ ਗਰਮੀ ਵਾਲੀ ਹੈ, ਮੈਨੂੰ ਤਾਂ ਬੁਖਾਰ ਹੋਇਆ ਪਿਆ ਹੈਗਾ, ਮੈਂ ਤਾਂ ਦਵਾਈ ਲੈ ਕੇ ਪੈਣੀ ਆ।
ਪੈਪ ਤਾਂ ਇਕੱਠੀ ਕਰ ਜਾਂਦੀ, ਇਹਦੇ ਤਾਂ ਕੋਈ ਜ਼ੋਰ ਨਹੀਂ ਲੱਗਦਾ ਸੀ।
ਜ਼ੋਰ ਹੀ ਲੱਗਦਾ ਮੇਰਾ ਤਾਂ।
ਆ ਪਈ ਆ, ਦੇਖ ਲੈ ਵਿਹੜੇ 'ਚ ਪੈਪ ਜਮਾ ਨਹੀਂ ਚੱਕੇਗੀ, ਕਿੱਡੀ ਖਰਾਬ ਹੈ ਇਹ। ਧੁੱਪੇ ਪਈ ਐ ਸਿੱਟੀ ਵੀ, ਤੂੰ ਚੱਕ ਜਾ, ਦੱਸ ਕੀ ਲੋੜਾ ਹੁੰਦਾ ਸੀ।
ਸਾਰਾ ਕੁਝ ਖਾ ਕੇ ਸਫਾ ਸਫਾਈਆਂ ਕਰੀਆਂ ਨਹੀਂ ਭੋਰਾ, ਪਤਾ ਨਹੀਂ ਕਿੱਥੇ ਵੜ ਗਈਆਂ ਦੋਨੇ। ਐ ਤਾਂ ਪਤਾ ਹੈ ਹਜੇ ਮੈਂ ਵੀ ਰੋਟੀ ਖਾਣੀ ਹੈਗੀ।
ਦੇਖਾਂ ਜੇ ਸੁੰਬਰਿਆ ਹੋਊਗਾ, ਸਾਰਾ ਪਿਆ ਸੁੰਬਰਨ ਵਾਲਾ, ਮੈਨੂੰ ਹੀ ਸੁੰਬਰਨਾ ਪਊਗਾ। ਆਪੇ ਸਿੱਟਿਆ ਝਾੜੂ, ਪਹਿਲਾਂ ਅੰਦਰੋਂ ਕੱਢ ਕੇ ਲਿਆਵਾਂ।
ਬਿੰਦਰ ਬਈ, ਮੈਂ ਆਹ ਪੱਖਾ ਬੰਦ ਕਰਨਾ, ਝਾੜੂ ਕੱਢਣਾ ਸੀਗਾ।
ਨਹੀਂ, ਮੇਰਾ ਨਾ ਸਿਰ ਦੁਖੀ ਜਾਂਦਾ ਹੈਗਾ ਤੇ ਮੈਂ ਤਾਂ ਆਪੇ ਕੱਢ ਲੂੰਗੀ, ਬਾਅਦ ਚ ਕੱਢ ਲਾਂਗੇ ਇੱਥੋਂ। ਤੂੰ ਉਧਰੋਂ ਕੱਢਿਆ।
ਚੱਲ ਕੋਈ ਨਾ, ਮੈਂ 2 ਮਿੰਟਾਂ 'ਚ ਹੀ ਕੱਢ ਦਿੰਨੀ ਹੈਗੀ, 2 ਮਿੰਟ ਹੀ ਲਾਉਂਗੀ ਮਾੜਾ ਜਿਹਾ।
ਦਾਲ ਸਬਜ਼ੀ ਬਣਾ ਲਿਆ ਕੁਛ?
ਸਬਜ਼ੀ ਬਣਾਉਣੇ ਆ ਬਈ।
ਕਦੋਂ ਦੀ ਤਾਂ ਮੰਮੀ ਚੱਕੀ ਫਿਰਦੀ ਹੈ ਭਿੰਡੀਆਂ, ਹਾਲਾਂ ਤੱਕ ਬਣਾਈ ਨਹੀਂ।
ਕਿਸੇ ਨੇ ਨਹੀਂ ਕੱਟੀਆਂ, ਉੱਥੇ ਹੀ ਪਿਆ ਸਾਰਾ ਕੁਛ ਹੀ।
ਕਿਉਂ, ਕੀ ਕਰਦੀ ਆ ਉਹ?
ਉਹ ਫੋਨ ਦੇਖੀ ਜਾਂਦੀ ਆ ਮੰਮੀ ਤਾਂ ਮੈਨੂੰ।
ਸਬਜ਼ੀ ਤਾਂ ਕੱਟ ਹੀ ਸਕਦੀ ਆ। ਮੇਰਾ ਨਾ ਸਿਰ ਦੁਖੀ ਜਾਂਦਾ ਹੈਗਾ, ਪਲੀਜ਼ ਮੈਨੂੰ ਰੈਸਟ ਕਰ ਲੈਣ ਦਿਓ ਥੋੜਾ ਟਾਈਮ।
ਪਤਾ ਨਹੀਂ। ਕੋਈ ਨਾ, ਬਸ ਮੈਂ ਝਾੜੂ ਕੱਢ ਕੇ ਵਗ ਜਾਂਦੀ ਆ ਬਈ, ਪੈ ਜਾ।
ਬਾਹਰ ਨਹੀਂ ਬੈਠਾ ਗਿਆ, ਆਈਆਂ ਇਕੱਠੀਆਂ ਹੋ ਕੇ ਸਾਰੀਆਂ ਇੱਥੇ ਫੇਰ। ਜਾ ਪੁੱਤ, ਬਾਹਰ ਖੇਡੋ, ਜਾਓ। ਜਾ ਪੁੱਤ, ਮੇਰਾ ਸਿਰ ਦੁਖਦਾ ਹੈਗਾ, ਮੈਂ ਤਾਂ ਪੈਣਾ ਹੈਗਾ। ਜਾਓ ਬੱਚੇ, ਬਾਹਰ ਜਾਓ, ਮੇਰੀਆਂ ਧੀਆਂ, ਜਾਓ। ਇੰਨਾ ਖਲਾਰਾ ਪਾਉਂਦੀਆਂ ਬਿੰਦੇ ਬਿੰਦੇ, ਬਾਗੀਆਂ ਕਦੇ ਆ ਗਈਆਂ, ਕਦੇ ਬਾਗੀਆਂ, ਕਦੇ ਆ ਗਈਆਂ। ਜਾ ਦਾਦੀ ਕੋਲ ਵਗ ਜਾਓ, ਜਾਓ। ਇਹਨਾਂ ਨੂੰ ਰੱਖੋ ਇੱਥੇ 10 ਮਿੰਟ। 10 ਮਿੰਟ ਵੀ ਨਹੀਂ ਰੱਖਦੀਆਂ, ਨਾ ਮੋਬਾਈਲ ਦੇਖਣ ਦੇਣ, ਨਾ ਸਫਾਈ ਕਰਨ ਦੇਣ, ਨਾ ਕੁਛ ਖਾਣ ਦੇਣ। ਜਿਉਂ ਕਦੇ ਆ ਗਈਆਂ, ਉੱਠ ਗਈਆਂ, ਗੰਦ ਪਾਈ ਰੱਖਦੀਆਂ। ਲੋਕਾਂ ਨੇ ਕਿਹੜਾ ਬੱਚੇ ਨਹੀਂ, ਇੰਨੀਆਂ ਚਮਲਾਂਗੀਆਂ ਵੀ ਇਹ ਜ਼ਿਆਦਾ ਲੈ ਦੀਆਂ ਗਈਆਂ। ਜੇ ਕਹਿ ਦਿੰਦੇ ਆਗੇ ਫਿਰ ਮੂੰਹ ਮੋਟਾ ਕਰਦੀ ਹੈਗੀ, ਫਿਰ ਸਾਨ ਕਰਦੀ ਹੈ ਵੀ ਜੇ ਮੇਰੇ ਕੁੜੀਆਂ, ਜੇ ਮੇਰੇ ਕੁੜੀਆਂ। ਤਾਂ ਲੈ ਦੱਸ, ਜੇ ਕੁੜੀਆਂ ਤਾਂ ਫਿਰ ਸਿਰ ਤਾਂ ਨਹੀਂ ਚੜਾਉਣੀਆਂ ਗਈਆਂ। ਤਾਂ ਪਾਉਣ ਨੂੰ ਮੈਂ ਹੀ ਇੱਥੇ ਆਈ ਹੈਗੀ। ਆਪ ਤਾਂ ਨੋ ਸੱਸ ਆਰਾਮ ਨਾਲ ਫਰੀ ਹੋ ਕੇ ਕਦੇ ਉੱਥੇ ਬੈਠ ਗਈਆਂ ਗੱਲਾਂ ਮਾਰਨ, ਕਦੇ ਉੱਥੇ ਬੈਠ ਗਈਆਂ। ਮੇਰਾ ਲਹੂ ਪੀ ਛੱਡਿਆਗਾ। ਕਿਤੇ ਬਹਿਣ ਨਹੀਂ ਦੇਣਾ, ਪੈਣ ਨਹੀਂ ਦੇਣਾ, ਕੁਛ ਖਾਣ ਨਹੀਂ ਦੇਣਾ, ਪੀਣ ਨਹੀਂ ਦੇਣਾ, ਤਪਾਈ ਜਾਂਦੀਆਂ ਰਹਿੰਦੀਆਂ ਹੈਗੀਆਂ। ਜੇ ਕਹਿ ਦਿੰਦੇ ਹੈਗੇ ਤੇ ਫਿਰ ਸੌ ਸੌ ਰੂਸੇ ਕਰਦੀਆਂ ਹੈਗੀਆਂ। ਮਸਾਂ ਕੱਢੀਆਂ ਬਾਹਰ, ਮੈਂ ਤਾਂ ਰੈਸਟ ਕਰਦੀ ਹੈਗੀ ਹੁਣ। ਇੱਥੇ ਤਪਾਉਣ ਨੂੰ ਆ ਜਾਂਦੀਆਂ ਬਿੰਦੇ ਬਿੰਦੇ।
ਮੰਮਾ।
ਹਾਂ ਪੁੱਤ, ਕੀ ਹੋ ਗਿਆ?
ਆਂਟੀ ਨੇ ਨਾ ਸਾਨੂੰ ਬਾਹਰ ਕੱਢ ਕੇ ਨਾ ਗੁੱਡੇ ਵੀ ਬਾਹਰ ਸੁੱਟਤੇ।
ਅੱਛਾ ਪੁੱਤ, ਕੋਈ ਨਾ, ਜਾਈ ਨਾ ਕਰੋ ਪੁੱਤ ਤੁਸੀਂ ਉਹਦੇ ਕੋਲ। ਅੰਦਰ ਕਾਹਤੋਂ ਗਏ ਸੀਗੇ ਹੈਂ? ਇੱਥੇ ਬਹਿ ਜਾਓ, ਤੁਹਾਨੂੰ ਮੈਂ ਮੰਜਾ ਡਾ ਕੇ ਦਿੰਨੀ ਆ, ਬਾਹਰ ਆ ਜਾਓ। ਜਾਈ ਨਾ ਕਰੋ ਪੁੱਤ। ਚੱਕ ਲਓ, ਆ ਜਾਓ, ਬਾਹਰ ਚੱਲੀਏ ਪੁੱਤ, ਆ ਜਾਓ। ਚਲੋ ਉੱਥੇ ਬਹਿ ਜਾਓ। ਮੇਰੀ ਜਾਨ ਜੀ ਔਖੀ ਨਾ ਕਰਿਆ ਕਰੋ ਤੁਸੀਂ, ਜਾਇਆ ਨਾ ਕਰੋ ਪੁੱਤ। ਤੁਸੀਂ ਆਪਣੇ ਕਮਰੇ 'ਚ ਇੱਧਰ ਬਹਿ ਜਾਂਦੇ, ਉੱਥੇ ਏਸੀ ਨਹੀਂ ਹੈਗਾ ਪਰ ਹਨਾ, ਪੱਖਾ ਇਕੱਲਾ। ਚਲੋ ਉਰੇ ਬਹਿ ਜਾਓ ਪੁੱਤ, ਹਵਾ ਆਉਂਦੀ ਹੈ। ਆ ਜਾਂਦੇ ਤੁਹਾਡੀ ਦਾਦੀ ਨੂੰ, ਉਹਨੂੰ ਕਹਿਣੀ ਆ ਮੈਂ ਵੀ ਐਂ ਕਰਦੀ ਹੈਗੀ।
ਇੱਥੇ ਬਹਿ ਜਾਓ ਤਿੰਨੇ ਭੈਣਾਂ, ਉੱਪਰ ਬਹਿ ਜਾਓ ਪੁੱਤ, ਉੱਪਰ ਬਹਿ ਜਾਓ। ਅੱਜ ਸੈਂਡਲ ਪਾ ਲਏ? ਪਾ ਲਿਆ ਕਰੋ ਪੁੱਤ, ਫਿਰ ਇਹ ਛੋਟੀ ਹੋ ਜਾਣਗੇ।
ਕੀ ਕਰੀ ਜਾਂਦੀ ਹੋ?
ਕਰਨਾ ਕੀ ਸੀਗਾ, ਕਿੱਧਰੋਂ ਆਏ ਹੋ ਮੰਮੀ ਤੁਸੀਂ?
ਮੈਂ ਤਾਂ ਇੱਧਰ ਗਈ ਸੀ ਮਾਸੀ।
ਬਹਿ ਜਾਓ। ਇਹ ਜਵਾਕੜੀਆਂ ਕਿਤੇ ਉੱਥੇ ਏਸੀ ਵਾਲੇ ਕਮਰੇ 'ਚ ਵਗ ਗਈਆਂ ਹੋਣਗੀਆਂ।
ਅੱਛਾ।
ਤੇ ਵਿੰਦਰ ਕਹਿੰਦੀ ਜਾਓ, ਕਹਿੰਦੀ ਬਾਹਰ, ਇਹਨਾਂ ਨੂੰ ਬਾਹਰ ਕੱਢਤਾ ਜਵਾਕੜੀ ਦੇ ਨਾਲੇ ਆਹ ਗੁੱਡੇ ਜੇ ਬਾਹਰ ਸਿੱਟ ਤੇ। ਤੇ ਹੁਣ ਹਰ ਕੇ ਉਰੇ ਲੈ ਕੇ ਬੈਠੀ ਆ ਇਹਨਾਂ ਨੂੰ। ਵੀ ਐਂ ਤਾਂ ਨਹੀਂ ਹੁੰਦਾਗਾ।
ਉਹੀ ਲੱਗਦਾ ਪੁੱਤ ਤੈਨੂੰ।
ਉਹੀ ਕਿਉਂ ਲੱਗਦਾਗਾ, ਜਮੀ ਨਹੀਂ ਦੇਖ ਆਖਦੀ ਮੇਰੀਆਂ ਕੁੜੀਆਂ ਨੂੰ ਤਾਂ।
ਨਹੀਂ, ਉਹ ਤਾਂ ਬਥੇਰਾ ਮੋਹ ਕਰਦੀ ਐ ਇਹਨਾਂ ਦਾ ਤਾਂ।
ਇਹ ਕਾਹਦਾ ਮੋਹ ਹੋ ਗਿਆ, ਮੈਂ ਤਾਂ ਕਦੇ ਦੇਖਿਆ ਨੀ ਗਾ।
ਨਹੀਂ, ਉਹ ਮਨ ਦੇ ਵਿੱਚ ਹੀ ਤੇਰੇ ਸੈਂਖੀ ਬੈਠੀ ਪਈ ਆ ਬਸ।
ਤੁਸੀਂ ਤਾਂ ਸਾਨੂੰ ਚੰਗੇ ਕਿੱਥੋਂ ਕਹਿਣਾ, ਉਸੇ ਨੂੰ ਚੰਗਾ ਕਹਿਣਾਗਾ।
ਨਹੀਂ, ਸੋਨੂੰ ਤਾਂ ਬਸ ਉਹੀ ਲੱਗਾ ਰਹਿੰਦਾ ਗਾ।
ਮੇਰੀਆਂ ਕੁੜੀਆਂ ਨਾਲ ਤਾਂ ਨਾ ਸਰੀਕਾ ਕਰਿਆ ਕਰੋ।
ਨਹੀਂ, ਇਹਨਾਂ ਨਾਲ ਕਦੋਂ ਕਰਦੀ ਆ ਉਹ? ਇਹਨਾਂ ਦਾ ਤਾਂ ਇੰਨਾ ਪਿਆਰ ਦਿੰਦੀ ਆ, ਮੈਂ ਵੇਖਦੀ ਹੋਈ ਆ ਘਰੀ ਹੁੰਨੀ ਆ।
ਸਭ
ਹੁਣ ਬਿੰਦ ਗਈਆਂ ਮੈਂ ਬਾਹਰ ਬਸ।
ਆ ਬੈਠੀਆਂ ਨੇ ਹੁਣ ਜਵਾਕੜੀਆਂ, ਪੁੱਛ ਲੈ ਇਹਨਾਂ ਨੂੰ ਜੇ ਮੈਂ ਝੂਠ ਮਾਰਦੀ ਆ ਬੀਬੀ।
ਇਹ ਹੁਣ ਗਈਆਂ ਹੈ ਰਹਿੰਤ ਰਾਤ ਮਾਰਿਆ ਸੀ ਆਂਟੀ ਨੇ, ਬੱਕਰਿਆ
ਅੱਛਾ ਮੈਂ ਆਹਾਂ।
ਮਾਰਿਆ ਨਹੀਂ, ਮਾਰਦੀ ਤਾਂ ਨਹੀਂ, ਫਿਰ ਕੱਢ ਦਿੰਦੀ ਆ ਨਾ, ਗੱਲਾਂ ਕਹਿੰਦੀ ਆ ਉਹੀ ਬਹੁਤ ਨੇ।
ਸੀ ਬਾਹਰ। ਹੈਂ, ਕੀ ਕਹਿੰਦੀ ਸੀ ਆਂਟੀ?
ਹਾਂ, ਕੁਛ ਨਾ, ਮੇਰੇ ਸਿਰ ਦੁਖਦਾ, ਜਾਓ ਬਾਹਰ ਭੱਜ।
ਤੁਸੀਂ ਤਾਂ ਐ ਕਹਿੰਦੇ ਵੀ ਮਾਰਿਆ ਤਾਂ ਨਹੀਂਗਾ, ਹੁਣ ਮਾਰਨ ਪਿੱਛੇ ਤਾਂ ਨਹੀਂ ਹੁੰਦਾ, ਬੋਲਦੀ ਕੀ ਥੋੜਾ ਹੈਗੀ।
ਤੇ ਫਿਰ ਉਹ ਸਿਰ ਦੁਖਦਾ ਹੋਣਾ ਨਾ, ਫਿਰ ਤੁਸੀਂ ਰੌਲਾ ਪਾਉਂਦੀਆਂ ਹੋਈਆਂ ਕੋਲੇ, ਉਹ ਸਿਰ ਦੁਖਦਾ ਸੀ ਪੁੱਤ। ਫਿਰ ਆਂਟੀ ਦਾ ਉਹਨੇ ਕਹਿਤਾ ਹੋਣਾ, ਫਿਰ ਕਿੱਡੀ ਕੁ ਗੱਲ ਹੈਗੀ।
ਦੁਖੀ ਜਾਂਦਾ। ਮੈਂ ਸਵੇਰੇ ਪੈਪ ਚੱਕਣ ਨੂੰ ਕਹਿਤਾ, ਮੈਂ ਕਿਹਾ ਪੈਪ ਚੱਕ ਜਾ, ਮੈਂ ਬਾਹਰੋਂ ਗੋਹਾ ਕੂੜਾ ਉਧਰੋਂ ਕੰਮ ਕਰਕੇ ਆਉਣੀ ਆ। ਮੈਨੂੰ ਕਹਿੰਦੀ ਮੈਂ ਇੱਥੋਂ ਨਹੀਂ ਚੱਕੀ ਦੀ, ਕਹਿੰਦੀ ਜਾ ਕੇ ਮੌਜ ਨਾਲ ਖਾ ਕੇ ਰੋਟੀ ਪੈ ਗਈ। ਜੇ ਮੈਂ ਕੂੜਾ ਕੱਢਣ ਗਈ ਅੰਦਰੋਂ ਤਾਂ ਕਹਿੰਦੀ ਮੈਂ ਤਾਂ ਆਪਦਾ ਕੰਮ ਆਪ ਹੀ ਸੁੰਭਰ ਲੂੰਗੀ।
ਤਾਂ ਫਿਰ ਤੂੰ ਕਿਹੜਾ ਲਿੱਸੀ ਹੋ ਗਈ?
ਫਿਰ ਐਂ ਕਿੰਨਾ ਕੁ ਚਿਰ ਚੱਲੂਗਾ ਕੰਮ?
ਪਾਇਪ ਚੱਕਤੀ, ਤੂੰ ਲਿੱਸੀ ਹੋ ਗਈ? ਜੇ ਕਰ ਲੇਂਗੀ ਕੰਮ
ਜਾਇਆ ਨਾ ਕਰੋ ਪੁੱਤ, ਚੰਗਾ ਆਪਣੇ ਕਮਰੇ 'ਚ ਬਹਿ ਜਾ ਕਰੋ, ਕੋਈ ਨਾ।
ਤਾਂ ਜੇ ਕਰ ਲੇਂਗੀ ਕੰਮ ਫੇਰ ਕੀ ਹੁੰਦਾ, ਉਹ ਢਿੱਲੀ ਰਹਿੰਦੀ ਆ ਥੋੜੀ ਜੀ।
ਏਸੀ ਦੀਆਂ ਮਾਰੀਆਂ ਜਵਾਕੜੀਆਂ ਵਗ ਜਾਂਦੀਆਂ ਨੇ ਉੱਥੇ।
ਦੱਸ,
ਚੱਲ ਇੱਧਰ ਇਹਨਾਂ ਨੂੰ ਏਸੀ 'ਚ ਬਹਿ ਜਾਂਦੀਆਂ ਬਿੰਦ ਝੱਟ, ਕਿਹੜਾ ਰੋਜ਼ ਹੀ ਜਾਂਦੀਆਂ ਨੇਗੀਆਂ, ਅੱਜ ਛੁੱਟੀ ਸੀ, ਅੱਜ ਪਤਾ ਨਹੀਂ ਕਿਵੇਂ ਵਗ ਗਈਆਂ।
ਕੋਈ ਨੀ, ਕਰ ਲਿਆ ਕਰ, ਕਿੰਨਾ ਕੁ ਕੰਮ ਆ ਆਪਣੇ, ਕੋਈ ਲਾਮ ਚਿੜਾ ਨੀ ਗਾ।
ਸਬਜ਼ੀ ਸੁਬਜੀ ਕਾਹਦੀ ਬਣਾਉਣੀ ਆ ਹੁਣ ਦੱਸ ਦੋ।
ਕਾਸੇ ਦੀ ਮਰਜ਼ੀ ਬਣਾ ਲਓ।
ਸਬਜ਼ੀ ਤੁਸੀਂ ਬਣਾ ਦਿਓ, ਤੜਕਾ ਲਾ ਦਿਓ ਤੁਸੀਂ।
ਮੈਂ ਤਾਂ ਕਾਹਦੀ ਬਣਾ ਲਾ, ਆਪੇ ਬਣਾ ਲਓ ਤੁਸੀਂ, ਕਹੇ ਜੀ ਮਰਜ਼ੀ ਬਣਾ ਲਓ। ਮੈਨੂੰ ਤਾਂ ਕੋਈ ਪਤਾ ਨਹੀਂ, ਮੁੰਡੇ ਕਹਿਣਗੇ ਤੁਹਾਨੂੰ ਆਖਣਗੇ, ਮੈਨੂੰ ਤਾਂ ਕੀ ਕਹਿਣਾ ਹੈਗਾ।
ਫਿਰ ਉਹ ਨਹੀਂ ਬਣਾਉਂਦੀ ਹੈਗੀ, ਤੁਸੀਂ ਨਹੀਂ ਹੱਥ ਲਾਉਂਦੇ, ਫਿਰ ਮੈਂ ਰਹਿ ਗਈ ਇਕੱਲੀ, ਹੁਣ ਮੈਂ ਦੱਸ ਕੀ ਕਰਾਂ।
ਫੇਰ ਹੁਣ ਮੈਂ ਕੀ ਕਰਾਂ? ਹੁਣ ਤੁਸੀਂ ਆਪੇ ਬਣਾ ਲਿਆ, ਤੂੰ ਹੁਣ ਇੰਨਾ ਕੁ ਤਾਂ ਕਰ ਹੀ ਸਕਦੀ ਐ, ਕਿੰਨਾ ਕੁ ਤਾਂ ਕੰਮ ਹੈ ਤੇਰੇ ਕੋਲ, ਤੂੰ ਤਾਂ ਇਸੇ ਕੰਮ ਦੀ ਉਹ ਹੋਈ ਜਾਂਦੀ ਰਹਿੰਦੀ ਆ ਸਾਰਾ ਦਿਨ।
ਐ ਫਿਰ ਕਿੰਨਾ ਕੁ ਚਿਰ ਚੱਲੂਗਾ? ਥੋੜਾ ਚਿਰ ਹੀ ਚੱਲੂਗਾ ਮੰਮੀ ਐ ਤਾਂ ਫਿਰ। ਮੇਰੇ ਤਾਂ ਕੁੜੀਆਂ ਦਾ ਵੀ ਸਰੀਕਾ ਹੋਈ ਜਾਂਦਾ ਗਾ।
ਕੋਈ ਕੁੜੀਆਂ ਦਾ ਨੀ ਤੇਰੇ ਦਾ ਸਰੀਕਾ ਕਰਦਾ, ਸਾਰੇ ਅਸੀਂ ਮੋਹ ਕਰਦੇ ਆ ਇਹਨਾਂ ਦੇ, ਕੋਈ ਬਸ ਮਨ ਦੇ ਵਿੱਚ ਹੀ ਭਾਪਰੀ ਜਾਂਦੀਆਂ ਨੇ। ਹੁਣ ਆਏ ਆ ਬਸ ਮਰਦ ਹੋ ਜਾ ਫੇਰ ਤੂੰ ਆਏ, ਹੁਣ ਬਹਾਨਾ ਭਾਲੀ ਜਾਊਗੀ ਥੋੜਾ ਜਿਹਾ ਕੰਮ ਕਰਦੀ ਕਰਦੀ। ਕੀ ਸਬਜ਼ੀ ਦੀ ਗੱਲ ਆ, ਲੈ ਇੱਥੇ ਮੈਂ ਤਾਂ ਤੁਰੀ ਜਾਂਦੀ ਕਰ ਲਾਂਦੀ, ਇੰਨਾ ਕੁ ਕੰਮ ਆਉਂਦਾ। ਹੁਣ ਇਹਨਾਂ ਤੋਂ ਇੰਨਾ ਵੀ ਨਹੀਂ ਹੁੰਦਾ।
ਉਹ ਲੱਗ ਜਾਂਦੀਆਂ ਰੌਲਾ ਪਾਉਣ ਇੰਨੇ ਕੁ ਕੰਮ ਤੇ। ਅੱਗੇ ਖੇਤ ਜਾਂਦੀਆਂ ਨੂੰ ਪੁੱਤ ਦਾ ਤੁਰ ਕੇ ਰੋਟੀ ਲੈ ਕੇ ਜਾਂਦੀਆਂ, ਹੁਣ ਇਹਨਾਂ ਤੋਂ ਘਰੇ ਹੀ ਨਹੀਂ ਹੁੰਦਾ ਕੁਛ, ਨਾ ਕੋਈ ਝਾੜੂ ਨਾ ਪੋਚਾ, ਕਿੰਨਾ ਕੁ ਕੰਮ ਹੈ। ਨਹੀਂ ਇਹ ਵੀ ਪਾਇਪ ਨਾਲ ਥਾਂ ਧੋਣਾ, ਇਹ ਕਿੱਡਾ ਕੁ ਕੰਮ ਹੈਗਾ ਤੁਹਾਡੇ ਕੋਲ। ਅੱਗੇ ਅਸੀਂ ਮਿੱਟੀਆਂ ਲਾਉਂਦੀਆਂ ਕੰਧਾਂ ਤੇ, ਹੁਣ ਪੁੱਤ ਥੱਕ ਜਾਂਦੀਆਂ ਨੇ, ਸਾਨੂੰ ਕੋਈ ਫੜਾਉਂਦਾ ਨਾ। ਦੱਸ ਆ ਜਵਾਕੜੀਆਂ ਤਾਂ ਇਹ ਮੇਰੇ ਕੋਲ ਹੀ ਵਾਲਾ ਰਹਿੰਦੀਆਂ ਨੇ, ਤਾਂ ਵੀ ਨੀ ਕੰਮ ਹੁੰਦਾ ਇਹਨਾਂ ਤੋਂ, ਤਾਂ ਵੀ ਥੱਕ ਜਾਂਦੀਆਂ ਨੇ ਕੰਮ ਕਰਦੀਆਂ ਨੇ। ਉਹ ਉਸੇ ਤੇ ਸਰੀਕਾ ਕਰੀ ਜਾਊ ਕੋੜੀ, ਉਸੇ ਦੀ ਕਰੀ ਜਾਊ ਵੀ ਉਹ ਤੈਨੂੰ ਕੀ ਆਂਦੀ ਹੈ, ਉਹ ਜਾਣਦੀ ਜਾਣ ਹੈ ਵੀ ਤੂੰ ਦੱਸ ਤੇਰੇ ਤਿੰਨ ਧੀਆਂ, ਤੂੰ ਆਦਾ ਨਰਮਾਈ ਨਾਲ ਕੱਟ ਲੈ, ਵਿੱਚੇ ਉਹ ਹੋ ਜੂ ਪੜ੍ਹਾਈ ਇਹਨਾਂ ਦੀ, ਕਿਹੜਾ ਅੱਜ ਕੱਲ ਖਰਚੇ ਥੋੜੇ ਨੇ, ਅੰਗਰੇਜ਼ੀ ਸਕੂਲਾਂ 'ਚ ਬਥੇਰੇ ਪੈਸੇ ਲੱਗਦੇ ਨੇ। ਕਿੱਥੋਂ ਪੜ੍ਹਾ ਲੇਗੀ ਤੂੰ ਅੱਡ ਹੋ ਗਈ ਜਾਂ ਕਿੱਥੋਂ ਨਾ, ਇਹਨਾਂ ਦੀ ਐਵੇਂ ਜ਼ਿੰਦਗੀ ਖਰਾਬ ਕਰਨੀ ਗੱਲ ਨਹੀਂ।
ਦੇਖਦੀ ਆਂ ਜੇ ਆਸੇ ਪਾਸੇ ਹੋਈਆਂ, ਕੁਛ ਖਾਣ ਹੀ ਨਹੀਂ ਦਿੱਤਾ ਅੱਜ ਤਾਂ ਮੈਨੂੰ ਇਹਨਾਂ ਨੇ। ਦੁੱਧ ਗਰਮ ਕਰਕੇ ਗਈ ਸੀ, ਪਤਾ ਨਹੀਂ ਰੱਖਿਆ ਵੀ ਇੱਥੇ ਕਿਤੇ।
ਮੈਂ ਖਾਈ ਜਾਂਦੀ, ਚੱਲ ਖਾ ਲੈ ਫਿਰ, ਮਗਰ ਆਉਣਗੀਆਂ ਐਵੇਂ ਜਵਾਕੜੀਆਂ, ਖਾ ਲਾਣ ਦੇ ਫਿਰ, ਖਾਣ ਨਹੀਂ ਦਿੰਦੀਆਂ। ਹੋਰ ਚੁੱਪ ਕਰਕੇ ਜੇ ਖਾ ਲਈ ਚੱਲ।
ਪਤਾ ਨਹੀਂ ਕਿੱਥੇ ਬੈਠੀਆਂ ਸਵੇਰ ਦੀਆਂ ਨੇ, ਅੱਜ ਰਸੋਈ ਵੀ ਨਹੀਂ ਸਾਫ਼ ਕੀਤੀ ਗੀ।
ਪਤਾ ਨਹੀਂ ਕਿੱਥੇ ਆ, ਕੀ ਕਰੀ ਜਾਂਦੀਆਂ ਮੈਂ ਤਾਂ ਆਪ ਜਾ ਕੇ ਪੈ ਜਾਂਦੀ ਹੈਗੀ।
ਭਾਂਡੇ ਮਾਂਜਾ ਢੇਰ ਲੱਗਿਆ ਪਿਆ ਹੋਊ, ਇਹ ਤਾਂ ਉੱਠੀ ਨਹੀਂ ਮਹਾਰਾਣੀ, ਅੰਦਰ ਹੀ ਪਈ ਹੈ। ਢੇਰ ਲੱਗਿਆ ਪਿਆ। ਲੈ ਦੁੱਧ ਪੀਤਾ ਹੋਊਗਾ, ਗਲਾਸ ਵੀ ਗੜਬੀ 'ਚ ਹੀ ਸਿੱਟਿਆ ਪਿਆ। ਅੱਛਾ, ਮੁਰੱਬਾ ਖਾਧਾ ਹੈ। ਇੱਥੇ ਨੌਕਰ ਲੱਗੇ ਹੋਏ ਆਂਗੇ ਅਸੀਂ। ਮੈਂ ਕਹਿੰਨੀ ਆ ਜਾ ਕੇ। ਮੇਰੀ ਗੱਲ ਸੁਣੋ, ਦੇਖੋ ਵੀ ਉੱਥੇ ਨਾ ਨਾਲੇ ਤਾਂ ਗੜਬੀ ਦੁੱਧ ਦੀ ਤੱਤੀ ਕਰਕੇ ਪੀ ਲਈ ਉਹਨੇ ਮੌਜ ਨਾਲ ਹੈ, ਤੇ ਉਹਦੇ ਵਿੱਚ ਗਲਾਸ ਸਿੱਟ ਗਈ ਗੜਬੀ ਦੇ।
ਹਾਂ। ਅੱਛਾ।
ਫਿਰ ਨਾ ਕੌਲੀ 'ਚ ਮੁਰੱਬਾ ਖਾਧਾ ਹੋਊਗਾ ਪਾ ਕੇ।
ਉਹੀ ਤੈਨੂੰ
ਮੁਰੱਬੇ ਕਿੱਥੋਂ ਆਉਂਦੇ ਆ? ਦੁੱਧ ਤੱਤਾ ਕਰਕੇ ਪੀ ਲੈਂਦੀ ਆ, ਕੰਮ ਤੇ ਹੱਥ ਨਹੀਂ ਲਾਉਂਦੀ ਗੀ ਭਾਈ।
ਨਾ ਪੁੱਤ, ਤੈਨੂੰ ਵਹਿਮ ਐ ਐਵੇਂ, ਨਹੀਂ ਖਾਂਦੀ ਉਹ।
ਮੈਂ ਕਿਹਾ ਫਿਰ ਮੇਰੀਆਂ ਜਵਾਕੜੀਆਂ ਨੂੰ ਖਾਣ ਪੀਣ ਦਾ ਤਾਂ ਨਾ ਸਰੀਕਾ ਕਰਿਆ ਕਰੋ।
ਹਾਂ, ਨਹੀਂ, ਮੈਂ ਹੁਣ ਕਰੀ ਹੁੰਨੀ ਆ, ਮੈਨੂੰ ਪਤਾ ਹੀ ਲੱਗੇ ਨਹੀਂ ਖਾਂਦੀ ਪੁੱਤ, ਤੈਨੂੰ ਵਹਿਮ ਐ, ਤੈਨੂੰ ਵਹਿਮ ਆ ਉਹੀ ਬਸ।
ਆਓ ਜਾ ਕੇ ਦੇਖ, ਕੌਲੀ ਲਿਆ ਮੈਂ ਚੱਕ ਕੇ। ਉਵੇਂ ਪਈ ਐ ਉੱਥੇ ਕੌਲੀ ਰੱਖੀ, ਉਵੇਂ ਦੁੱਧ ਵਾਲੀ ਗੜਬੀ ਪਈ ਹੈਗੀ, ਭਾਂਡੇ ਦਾ ਢੇਰ ਲੱਗਿਆ ਪਿਆ, ਹੁਣ ਮੈਂ ਮਾਂਜੂਗੀ।
ਬਸ ਤੂੰ ਤਾਂ ਵਹਿਮ ਕਰਦੀ ਆ, ਮੈਂ ਤੈਨੂੰ ਦੱਸਾਂ।
ਨਹੀਂ ਫਿਰ ਚੱਲ ਕੰਮ ਤਾਂ ਮੈਂ ਕਰੀ ਜਾਨੀ ਹੈਗੀ ਤੁਹਾਡੇ ਮੂਹਰੇ ਵੀ, ਚੱਲ ਮੇਰੇ ਜਵਾਕੜੀਆਂ ਨੇ ਹਨਾ, ਵੀ ਖਾਣ ਪੀਣ ਦਾ ਸਰੀਕਾ ਤਾਂ ਨਾ ਕਰੋ।
ਕਾਹਨੂੰ ਕਰਦੀ ਆ? ਮੈਂ ਦੇਖੀ ਤਾਂ ਹੈ ਨਹੀਂ ਕਦੇ ਕਰਦੀ।
ਮੈਨੂੰ ਇਹਨਾਂ ਦੀ ਮਾਰੀ ਮੈਂ ਤੁਹਾਡੇ ਮੂਹਰੇ ਘੱਟਾ ਢੋਈ ਜਾਨੀ ਆ।
ਮੈਂ ਤਾਂ ਕਦੀ ਨਹੀਂ ਕਰਦੀ ਦੇਖੀ, ਇਹਨਾਂ ਨੂੰ ਵੀ ਪੂਰਾ ਬੁਲਾਉਂਦੀ ਆ, ਮੈਂ ਤਾਂ ਦੇਖਦੀ ਆ ਜਦੋਂ ਰਹਿੰਦੀਆਂ ਤਾਂ ਉੱਥੇ ਹੀ ਨੇ।
ਮੇਰੀ ਤਾਂ ਤੁਸੀਂ ਮੰਨਣੀ ਨੀ ਗੀ। ਉਹ ਜਾ ਕੇ ਦੇਖ ਲਓ ਕਿਵੇਂ ਮੁਰੱਬਾ ਖਾਦਾ ਪਿਆਗਾ, ਮੈਂ ਇੱਥੋਂ ਨਹੀਂ ਬਈ ਹੁਣ ਕੱਟਿਆ ਜਾਂਦਾਗਾ। ਮੈਨੂੰ ਵੀ ਹਰਖ ਆਉਂਦਾਗਾ, ਮੈਂ ਕੀ ਕਰਾਂ, ਮੈਂ ਕਿਹੜਾ ਲੋਹੇ ਦੀ ਬਣੀ ਆ। ਆ ਜਾਣ ਦੇ ਉਹਨੂੰ, ਅੱਜ ਕਹਿਨੀ ਆ ਮੈਂ।
ਓਹੋ, ਗਰਮੀ ਬਹੁਤ ਹੈਗੀ ਅੱਜ ਤਾਂ। ਲੈ ਪਾਣੀ ਪਾਣੀ ਦੇਈ ਕਰਾਂ ਮੈਂ। ਥੋੜਾ ਰਿਹਾ ਕੰਮ, ਦਿਹਾੜੀ ਨੇ ਭਰਤੀਆਂ ਬੱਟਾਂ ਸਾਰੀਆਂ।
ਅੱਛਾ,
ਹੋਰ
ਹੁਣ ਤਾਂ ਨਹੀਂ ਬਸ ਚਾਹ ਚੂ ਭੇਜਣੀ?
ਚਾਹ ਹੁਣ ਨਹੀਂ ਭੇਜਣੀ, ਹੁਣ ਤਾਂ ਆਪਣਾ ਕੰਮ ਲਵੇ ਲਾ ਕੇ ਬਸ 20 ਕੁ ਮਿੰਟਾਂ ਦਾ ਕੰਮ ਹੈ।
ਰੁਕ ਜਾਓ ਮਾੜਾ ਜਿਹਾ, ਘਰ ਦੀ ਸਾਰ ਵੀ ਲੈ ਜਾਇਆ ਕਰੋ।
ਕੀ ਹੋ ਗਿਆ?
ਦੱਸਦੀ ਆ ਮੈਂ। ਮੈਂ ਤੁਹਾਨੂੰ ਐ ਕਹਿੰਦੀ ਸੀਗੀ, ਹੁਣ ਦੇਖ ਸਾਰਾ ਕੰਮ ਮੈਂ ਕਰਦੀ ਆ, ਹੱਥ ਨਹੀਂ ਲਾਉਂਦੀ ਵਿੰਦਰ ਤਾਂ ਕਿਸੇ ਕੰਮ ਤੇ।
ਅੱਛਾ। ਅੰਦਰ ਪਈ ਰਹਿੰਦੀ ਹੈ?
ਅੰਦਰ ਪਈ ਰਹਿੰਦੀ ਆ। ਹੁਣ ਨਾ ਮੌਜ ਨਾਲ ਪਹਿਲਾਂ ਆਪਦੀ ਰੋਟੀ ਪਾ ਕੇ ਖਾ ਲਈ, ਉਦੋਂ ਬਾਅਦ ਦੁੱਧ ਗਰਮ ਕਰਕੇ ਲੈ ਗਈ ਹੋਊਗੀ, ਮੈਨੂੰ ਨਹੀਂ ਪਤਾ, ਤੇ ਮੁਰੱਬਾ ਲੈ ਗਈ।
ਹੂੰ ਹੂੰ
ਉਵੇਂ ਜਿਵੇਂ ਉਹ ਕੌਲੀ ਪਈ ਹੈਗੀ, ਨਾਲੇ ਗੜਬੀ ਪਈ ਹੈ ਦੁੱਧ ਵਾਲੀ। ਵੀ ਮੇਰੀਆਂ ਕੁੜੀਆਂ ਨਾਲ ਤਾਂ ਨਾ ਸਰੀਕਾ ਕਰਿਆ ਕਰੇ। ਹੁਣ ਖਾਣ ਪੀਣ ਪਿੱਛੇ ਵੀ ਸਰੀਕਾ ਗਾ। ਤੜਕੇ ਜਵਾਕੜੀਆਂ ਅੰਦਰ ਬਹਿ ਗਈਆਂ ਹੋਣਗੀਆਂ ਕਿਤੇ ਕਮਰੇ 'ਚ, ਬਾਹਰ ਕੱਢਦੀਆਂ ਬਾਹਾਂ ਫੜ ਕੇ ਤੇ ਇੱਥੇ ਚੱਕ ਕੇ ਆਹ ਸਿੱਟ ਤੇ ਬਾਹਰ ਆ।
ਹੂੰ। ਬਹੁਤ।
ਵੀ ਮੈਥੋਂ ਤਾਂ ਇਹਨਾਂ ਨਾਲ ਹੁਣ ਕੱਟੀ ਤਾਂ ਨਹੀਂ। ਅੱਛਾ, ਜੇ ਮੈਂ ਸੱਸ ਨੂੰ ਕਹਿੰਦੀ ਹਾਂ ਭਾਈ ਸਬਜ਼ੀ ਬਣਾ ਲੈ, ਤਾਂ ਸੱਸ ਜਵਾਬ ਦੇ ਦਿੰਦੀ ਹੈ। ਜੇ ਉਹਦੀ ਨੂੰਹ ਨੂੰ ਕਹਿਣੀ ਹੈ ਤਾਂ ਉਹ ਜਵਾਬ ਦੇ ਦਿੰਦੀ ਹੈ। ਹੁਣ ਰਹਿ ਗਈ ਇਕੱਲੀ ਮੈਂ ਸਬਜ਼ੀ ਰੋਟੀ ਵਾਲੀ।
ਤੇ ਨਾਲੇ ਫਿਰ ਮੈਨੂੰ ਕਹਿੰਦੀਆਂ ਨੇ ਖਰਚ ਕਰਦੀ ਆ। ਫਿਰ ਮੈਂ ਕਿਹੜਾ ਨੌਕਰ ਨਹੀਂ ਇਹਨਾਂ ਦੀ ਲੱਗੀ ਹੋਈ?
ਤੂੰ ਉਦੋਂ ਹੀ ਦੱਸਣਾ ਸੀ ਮੈਨੂੰ।
ਨਾ ਮੈਨੂੰ ਕਹਿੰਦੇ ਨੇ ਕਿ ਇਹ ਤਾਂ ਖਰਚ ਵਾਲਾ ਗਾ, ਇਹ ਤਾਂ ਕਰਦੀ ਵਾਲਾ, ਸਰਫ ਸਾਬਣ ਵਾਲੀ ਲਾਉਂਦੀ ਆ।
ਤੂੰ ਉਦੋਂ ਹੀ ਦੱਸਣਾ ਸੀ ਮੈਨੂੰ।
ਤੇ ਹੁਣ ਤਾਂ ਮੇਰੇ ਸਿਰ ਉੱਤੋਂ ਦੀ ਪਾਣੀ ਲੰਘ ਗਿਆ।
ਮੈਂ ਕਰਦਾ ਬੇਬੇ ਨਾਲ ਗੱਲ।
ਮੈਂ ਜਵਾਕੜੀਆਂ ਦੀ ਮਾਰੀ ਚੱਲ ਐ ਗਈ ਜਾਂਦੀ ਸੀ, ਉਹ ਆ ਮੇਰੇ ਕੁੜੀਆਂ ਦਾ ਸਰੀਕਾ ਕਰੀ ਜਾਂਦੀ ਹੈਗੀ ਵੀ ਇਹ ਤਾਂ ਜਵਾਕ ਖਾਂਦੇ ਹੈਗੇ।
ਬਹੁਤ ਬਹੁਤ ਮਾੜੀ ਗੱਲ ਆ ਉਹਦੀ ਫਿਰ।
ਆਪਦਾ ਬਈ ਇੱਕ ਪਾਸਾ ਕਰ ਦੋ, ਠੀਕ ਆ? ਮੈਂ ਖੇਤ ਆਓ ਪਏ ਆ ਭਾਂਡੇ, ਜਾ ਕੇ ਦੇਖ ਲਓ ਜੇ ਤੁਹਾਨੂੰ ਯਕੀਨ ਨਹੀਂ ਆਉਂਦਾ। ਸਾਰੇ ਮੈਂ ਮਾਂਜਣੇ ਆ।
ਉਹਦਾ ਮੈਂ ਦੇਖਿਆ ਪਾਣੀ ਭਰਨ ਗਿਆ ਜਦੋਂ ਮੈਂ ਦੇਖਿਆ ਸੀਗਾ, ਪਾਣੀ ਪੀਂਦਾ ਸੀ।
ਹਾਂ, ਸਾਰੇ ਮੈਂ ਮਾਂਜਣੇ ਆ ਉਹ। ਰਸੋਈ ਭਰੀ ਪਈ ਹੈਗੀ।
ਤੇ ਬੇਬੇ ਨੂੰ ਕਿਹਾ ਨੀ ਤੂੰ?
ਕਿਹਾ ਸੀ, ਉਹ ਕਿੱਥੇ ਪੈਰ ਤੇ ਪਾਣੀ ਪੈਣ ਦਿੰਦੀ ਆ, ਉਹ ਤਾਂ ਨੂੰਹ ਬਾਹਲੀ ਚੰਗੀ ਆ ਆਪਦੀ। ਉਹ ਤਾਂ ਕਹਿੰਦੀ ਹੈਗੀ, ਕਹਿੰਦੀ ਲੈ ਤੈਨੂੰ ਐਵੇਂ ਲੱਗਦਾ ਗਾ।
ਫਿਰ ਤਾਂ ਆਪਾਂ ਨੂੰ ਤਾਂ ਨਿਬੇੜਨ ਵਾਲਾ ਕੰਮ ਹੀ ਹੈ।
ਹਾਂ, ਵੀ ਐਂ ਥੋੜੀ ਹੁੰਦਾ ਗਾ ਵੀ ਜਵਾਕੜੀਆਂ ਨੇ ਚੱਲ ਮੈਨੂੰ ਨਹੀਂ ਚੀਜ਼ ਦੇਣੀ ਹਨਾ, ਕੋਈ ਚੀਜ਼ ਮੈਂ ਅੰਦਰ ਦੇਖਦੀ ਆ ਕਮਰੇ 'ਚ ਪਈ ਹੁੰਦੀ। ਜੇ ਮੈਂ ਪੁੱਛਦੀ ਆ ਤਾਂ ਕਹੂਗੀ ਮੇਰੀ ਮਾਸੀ ਦੇਗੀ, ਮੇਰੀ ਭੂਆ ਦੇਗੀ, ਮੇਰੀ ਭੈਣ ਦੇਗੀ। ਚੀਜ਼ਾਂ ਕਦੇ ਉੱਥੇ ਚੂੜੀਆਂ ਲਿਆਂਦੀਆਂ, ਕਦੇ ਚੱਪਲਾਂ ਲਿਆਂਦੀਆਂ, ਕਦੇ ਕੁਛ ਲਿਆਂਦਾ, ਲਿਆਂਦਾ ਸਾਰਾ ਕੁਛ ਘਰੋਂ ਹੁੰਦਾ ਗਾ।
ਤੇ ਫਿਰ ਐਂ ਦੇਖ ਲਾ, ਫਿਰ ਕੁੜੀਆਂ ਨਾਲ ਕੀ ਸਰੀਕਾ ਦਾ?
ਮੈਨੂੰ ਨਹੀਂ ਪਤਾ ਮੇਰੇ ਨਾਲ ਸਰੀਕਾ ਕਿ ਕੁੜੀਆਂ ਨਾਲ ਸਰੀਕਾ ਗਾ, ਸਾਰਿਆਂ ਨਾਲ ਹੀ ਸਰੀਕਾ ਹੁਣ ਤਾਂ। ਵੀ ਤਾਂ ਹੁਣ ਚਾਹੁੰਦੀ ਇਹੀ ਉਸ ਤੇ ਮੈਂ ਕਮਰਾ ਸੁੰਭਰਨ ਗਈ ਨਾ, ਮੈਂ ਨੀਵੀਂ ਹੋ ਕੇ ਉਹਦੇ ਕਮਰੇ 'ਚ ਜਾਂਦੀ ਹਾਂ, ਆਪ ਉਹ ਕੰਮ ਨਹੀਂ ਕਰਦੀ ਗੀ। ਮੈਂ ਫਿਰ ਵੀ ਚੱਲ ਸੁੰਭਰ ਕੇ ਆਈ। ਮੈਨੂੰ ਕਹਿੰਦੇ ਰਹਿਣ ਦੇ, ਮੈਂ ਤਾਂ ਕਮਰਾ ਆਪਦਾ ਆਪੇ ਸੁੰਭਰ ਲੂੰਗੀ। ਚੱਲ ਮੈਂ ਫਿਰ ਵੀ ਸੁੰਭਰਿਆ ਹੀ। ਮੈਂ ਨੌਕਰ ਨਹੀਂ ਲੱਗੀ ਹੋਈ ਆ ਹੁਣ ਇਹਨਾਂ ਦੀ? ਮੈਨੂੰ ਸਾਰੇ ਕਹਿੰਦੇ ਨੇ, ਆਂਢ ਗੁਆਂਢ ਵਾਲੇ ਕਹਿੰਦੇ ਤੂੰ ਨੌਕਰ ਨਹੀਂ ਇਹਨਾਂ ਦੀ, ਕਹਿੰਦੇ ਤੂੰ ਇਹਦਾ ਕੰਮ ਕਰਦੀ ਆ। ਸਾਰੇ ਕਹਿੰਦੇ ਚਾਦਰਾਂ ਧੋ ਧੋ ਤੂੰ ਪਾਉਣੀ ਹੈਗੀ ਤਾਰਾਂ ਤੇ, ਤੇ ਕਹਿੰਦੇ ਇਹ ਆਪ ਨਹੀਂ ਕਰ ਸਕਦੀ।
ਮੇਰੀ ਗੱਲ ਸੁਣ, ਆਣ ਮੰਨਣ ਦੀ ਗੱਲ ਸੁਣਨ ਦੀ ਲੋੜ ਨਹੀਂ। ਮੈਂ ਗੱਲ ਤਾਂ ਸੁਣ, ਆਪਾਂ ਕਰਦੇ ਹਾਂ ਬੇਬੇ ਨਾਲ ਗੱਲ।
ਮੈਨੂੰ ਆਪ ਨਹੀਂ ਪਤਾ ਹੁਣ।
ਠੀਕ ਹੈ।
ਨਹੀਂ, ਆਂਢ ਗੁਆਂਢ ਦੀ ਤੁਹਾਨੂੰ ਮੈਂ ਅੱਜ ਗੱਲ ਦੱਸਦੀ ਹਾਂ ਵੀ ਅੱਗੇ ਮੈਨੂੰ ਪਤਾ ਨਹੀਂ ਸੀ ਵੀ ਮੇਰੇ ਨਾਲ ਇਹ ਐ ਸਰੀਕਾ ਕਰਦੀ ਹੈ। ਹੁਣ ਮੇਰੇ ਨਾਲ ਮੈਨੂੰ ਪਤਾ ਲੱਗ ਗਿਆ ਵੀ ਮੇਰੇ ਨਾਲ ਸਰੀਕਾ ਕਰਦੀ ਹੈ ਇਹ ਇੰਨਾ ਜ਼ਿਆਦਾ। ਹੁਣ ਤਾਂ ਮੈਂ ਆਪਣੀ ਅੱਖਾਂ ਨਾਲ ਦੇਖਦੀ ਹਾਂ। ਪਹਿਲਾਂ ਤਾਂ ਮੈਂ ਕਿਸੇ ਤੇ ਯਕੀਨ ਹੀ ਨਹੀਂ ਕਰਦੀ ਸੀਗੀ ਵੀ ਚੱਲ ਕੋਈ ਨਹੀਂ, ਮੈਂ ਝੇਪ ਝੇਪ 'ਚ ਫਿਰਦੀ ਰਹਿੰਦੀ ਸੀਗੀ।
ਚੱਲ ਮੈਂ ਕਹਿ ਰਿਹਾ ਨਾ, ਤੂੰ ਸ਼ਾਂਤ ਰਹਿ, ਕਿ ਬੇਬੇ ਨੂੰ ਪੁੱਛਦਾ ਕੀ ਕਹਿੰਦੀ ਹੈ।
ਨਹੀਂ, ਪੁੱਛਣ ਦੀ ਗੱਲ ਨਹੀਂ ਵੀ ਮੈਂ ਤਾਂ ਰਹਿਣਾ ਨਹੀਂ ਹੈਗਾ ਹੁਣ ਇਕੱਠ 'ਚ, ਮੇਰਾ ਤਾਂ ਇੱਕ ਪਾਸਾ ਕਰ ਦੋ।
ਕਰ ਦਾਂਗੇ ਫਿਰ, ਕੋਈ ਗੱਲ ਨੀ, ਮੈਂ ਕਰ ਦਾਂਗਾ ਗੱਲ ਫਿਰ ਐਂ।
ਮੈਂ ਨਹੀਂ ਰਹਿੰਦੀ ਹੈਗੀ ਇਹਨਾਂ ਨਾਲ, ਮੈਥੋਂ ਨਹੀਂ ਸਾਰਾ ਦਿਨ ਕੰਮ ਹੁੰਦਾ ਨਾ, ਮੇਰਾ ਨਾਂ ਨਹੀਂ ਲਿਆ, ਮੈਂ ਸਾਰਾ ਦਿਨ ਕੰਮ ਕਰਦੀ ਹਾਂ।
ਫਿਰ ਗੱਲ ਕਰ ਲੈਣਾ ਮੈਂ।
ਹਾਂ, ਮੈਂ ਕਿਹੜਾ ਲੋਹੇ ਦੀ ਬਣੀ ਹੋਈ ਹੈਗੀ। ਉਹਨੂੰ ਕਹਿ ਭਈ ਗੱਲ ਤਾਂ ਫੇਰ ਕਰਿਓ ਵੀ ਮੈਂ ਰਹਿਣਾ ਨਹੀਂ ਨਾਲ ਇਕੱਠ ਕੁੱਠ 'ਚ ਨਹੀਂ ਮੈਂ ਹੁਣ ਰਹਿ ਸਕਦੀ। ਬਥੇਰੇ ਸਾਲ ਹੋ ਗਏ ਮੈਨੂੰ, ਮੈਂ 8-10 ਸਾਲ ਕੱਟ ਗਈ ਇਕੱਠ 'ਚ, ਤੇ ਉਹਨੇ 6 ਮਹੀਨੇ ਵੀ ਨਹੀਂ ਕੱਟੇ, 6 ਤਾਂ ਬਾਹਲੇ 4 ਮਹੀਨੇ 'ਚ ਹੀ ਰੰਗ ਦਿਖਾਤੇ ਆਪਦੇ।
ਚੱਲ ਚੱਲ ਕੋਈ ਨਹੀਂ, ਮੈਂ ਕਰਦਾ ਬੇਬੇ ਨਾਲ ਗੱਲ, ਕੀ ਕਹਿੰਦੀ ਹੈ।
ਕਰੋ ਗੱਲ ਭਈ, ਮਾਂਜਾ ਮੈਨੂੰ ਤਾਂ ਮਾਂਜ ਨਹੀਂ ਪੈਣਗੇ।
ਬੇਬੇ ਕਿਵੇਂ ਆ?
ਠੀਕ ਆ, ਮੈਂ ਤਾਂ ਵਧੀਆ, ਤੁਸੀਂ ਦੱਸੋ।
ਤੇ ਮੈਂ ਤਾਂ ਤੈਨੂੰ ਐਂ ਕਹਿੰਦਾ ਸੀਗਾ ਆ, ਪਰਮੀਤ ਨੇ ਮੈਨੂੰ ਕਿਹਾ, ਕਹਿੰਦੀ ਉਹ ਕੰਮ ਹੀ ਨਹੀਂ ਕਰਦੀ ਦਿੰਦਰ।
ਉਹ ਤੋਂ ਹੀ ਕਰੀ ਜਾਂਦੀ ਆ ਸਾਰਾ ਦਿਨ। ਆਹ ਦੇਖ, ਤੂੰ ਹੁਣ ਆਉਣਾ ਰੋਜ਼ ਖੇਤੋਂ, ਦੇਖਦੀ ਹੋ ਤੁਸੀਂ ਸਾਰਾ ਦਿਨ ਤਾਂ ਦੇਖ ਕੁੜੀਆਂ ਤਾਂ ਮੇਰੇ ਕੋਲ ਬੈਠੀਆਂ ਰਹਿੰਦੀਆਂ ਨੇ, ਤੂੰ ਦੇਖਦਾ ਹੀ ਆ।
ਹੂੰ ਹੂੰ ਉਹ ਤਾਂ ਠੀਕ ਆ ਗੱਲ।
ਐਵੇਂ ਪੁੱਤ ਵਹਿਮ ਜਾ ਕਰੀ ਜਾਊਗੀ, ਵਹਿਮ ਜਾ ਕਰੀ ਜਾਊ, ਉਹ ਕੱਲੀ ਖਾਂਦੀ ਆ, ਦਿੰਦੀ ਨੀ ਕੁਛ ਇਹਨਾਂ ਨੂੰ, ਆਏਂ ਨੀ ਕਰਦੀ।
ਗੱਲ ਐਂ ਆ ਬੇਬੇ, ਪਤਾ ਕੀ ਆ, ਐਵੇਂ ਤਾਂ ਉਹ ਵੀ ਨਹੀਂ ਕਹਿੰਦੀ, ਠੀਕ ਹੈ ਨਾ, ਵੀ ਦਿੰਦੀ ਨਹੀਂ।
ਮੈਂ ਆਂਦੀ ਆ ਪੁੱਤ ਮੇਰੀ ਗੱਲ ਸੁਣ, ਉਹ ਤਾਂ ਜਾਨ ਦੀ ਜਾਨ ਹੈ
ਹੂੰ ਹੂੰ
ਤੇਰੇ ਨੂੰ ਤਿੰਨ ਧੀਆਂ, ਤੂੰ ਐ ਲਾ ਲੈ ਇਹਨਾਂ ਦੀ ਪੁੱਤ ਪੜ੍ਹਾਈ ਲਿਖਾਈ ਨੀ ਲੋਟ ਆਉਣੀ ਤੈਥੋਂ।
ਉਹ ਤਾਂ ਬਾਅਦ ਦੀਆਂ ਗੱਲਾਂ, ਪਹਿਲਾਂ ਤਾਂ ਤੁਸੀਂ
ਖਰਚੇ ਮੇਰੀ ਗੱਲ ਸੁਣ, ਤੁਸੀਂ ਤਾਂ ਪੰਜ ਜਾਣੇ ਹੋਗੇ ਪਾਲਦੇ ਹੋ, ਉਹ ਦੋ ਜੀ ਆ।
ਤੁਸੀਂ ਵੱਡੇ ਹੋ ਨਾ, ਪਹਿਲਾਂ ਵੱਡੇ ਹੋ ਨਾ ਤੁਸੀਂ, ਤੇ ਮੈਂ ਤੁਹਾਨੂੰ ਤਾਂ ਆਇਆ ਤੁਹਾਡੇ ਕੋਲੇ ਵੀ ਉਹ ਕੋਈ ਮਸਲਾ ਹੱਲ ਹੋਣਾ ਚਾਹੀਦਾ ਹੈਗਾ।
ਹਾਂ ਹਾਂ,
ਪਰ
ਮਸਲਾ ਤਾਂ ਮੈਂ ਤਾਂ ਆਇਆ ਵੀ ਨਾ ਤੁਹਾਡਾ ਜਿਹੜੀ ਗੰਢ ਆ ਇੱਕ ਥਾਂ ਉਹਦੇ ਵਰਗੀ ਤਾਂ ਰੀਸ ਨਹੀਂ।
ਮੈਂ ਤਾਂ ਮੰਨਦਾ ਇਸ ਗੱਲ ਦੀ ਗੱਲ ਕਰ, ਹੁਣ ਉਹ ਵੀ ਕੰਮ ਨਹੀਂ ਕਰਦੀ, ਫਿਰ ਗੰਢ ਵੀ ਕੀ ਕਰੂਗੀ? ਹੂੰ
ਉਹਨੂੰ ਕੋਈ ਨੀ ਕਹਿ ਦਿਆਂਗੇ, ਹੌਲੀ ਹੌਲੀ ਕਰਨ ਲੱਗ ਜੂ, ਬਿਮਾਰ ਆ ਉਹ, ਸਿੱਧੀ ਇੱਕ ਗੱਲ ਹੈ।
ਬਿਮਾਰ ਤਾਂ ਐ ਇੱਕ ਦਿਨ ਬਿਮਾਰ ਹੋ, 2 ਦਿਨ, 3 ਦਿਨ, ਹੁਣ ਐਂ ਤਾਂ ਨਹੀਂ ਵੀ 15 15 20 20 ਦਿਨ ਬੰਦਾ ਬਿਮਾਰ ਹੀ ਰਹਿੰਦਾ ਹੈਗਾ। ਹੂੰ
ਆਈ ਸੀ ਮੈਨੂੰ ਤਾਂ ਹੋਰ ਤਾਂ ਕੀ ਹੈ ਵੀ ਚਾਹ ਤੇਰੀਆਂ ਪੁੱਤ ਧੀਆਂ ਪਲ ਜਾਂਦੀਆਂ,
ਧੀਆਂ ਦਾ ਪਲ ਜਾਣਗੀਆਂ, ਜਿਹਨੇ ਪਰਮਾਤਮਾ ਨੇ ਦੇਤੀਆਂ, ਆਪੇ ਰੰਗ ਆਪੇ ਕਰ ਦੇਣਾ ਕੁਛ ਨਾ ਕੁਛ ਹੱਲ। ਹੈਂ
ਵੀ ਇਹ ਪਲ ਜਾਣ, ਪੜ੍ਹਾਈ ਲਿਖਾਈ ਤੈਨੂੰ ਪਤਾ ਹਰੇਕ ਚੀਜ਼ ਦੀ ਮਹਿੰਗਾਈ ਹੈ। ਤੂੰ ਕਰੇਗਾ ਕੀ ਪੁੱਤ? ਅੱਡ ਖੇਤ ਜਾਵੇਂਗਾ ਕਿ ਤੂੰ ਕੁੜੀਆਂ ਨੂੰ ਛੱਡਣ ਜਾਵੇਂਗਾ ਕਿ ਤੂੰ ਲਿਆਇਆ ਕਰੇਗਾ?
ਉਹ ਤਾਂ ਬੇਬੇ ਬਾਅਦ ਦੀ ਗੱਲ ਹੈ, ਪਹਿਲੀ ਗੱਲ ਤਾਂ ਤੂੰ ਐਂ ਦੇਖ ਵੀ ਦੋਨੇ ਜਾਣੀਆਂ ਕੰਮ ਕਰਨ, ਠੀਕ ਹੈ ਨਾ। ਉਧਰ ਜੇ ਮੈਂ ਖੇਤੋਂ ਆਉਣਾ, ਪਰਮੀਤ ਕਹਿੰਦੀ ਉਹ ਤਾਂ ਉਹਦਾ ਇੱਥੋਂ ਤੱਕ ਵੀ ਹੈ, ਚੀਜ਼ਾਂ ਲੈ ਲੈ ਕੇ ਮਰਬੇ ਮੁਰਬੇ ਸਾਰੇ ਅੰਦਰ ਰੱਖੀ ਬੈਠੇ ਦਿਖਾਈ ਜਾਂਦੀ ਹੈ। ਉਹ ਕਿੱਥੋਂ ਆਉਂਦੇ ਆ?
ਉਹ ਤਾਂ ਚੱਲ ਕੋਈ ਨੀ, ਤੇ ਮਾੜਾ ਮੋਟਾ ਖਾਂਦੀ ਹੁਣ ਮੈਂ ਇਹਨਾਂ ਨੂੰ, ਹੁਣ ਮੈਂ ਐਂ ਦਾ ਚੀਜ਼ ਲਿਆ ਕੇ ਦਿੰਨੀ ਆ ਇਹਨਾਂ ਨੂੰ, ਦਰਿਆ ਤਾਂ ਇਹਨਾਂ ਚ ਕਾਹਨੂੰ ਰੱਖਦੀ ਆ, ਉਹਨੂੰ ਮਨ ਦੇ ਵਿੱਚੋਂ ਹੀ ਬਸ ਵਹਿਮ ਪੈ ਰਿਹਾ ਹੈਗਾ।
ਹੈਂ ਆ ਜਵਾਕਾਂ ਨੂੰ ਦੇ ਦਿਆ ਕਰੀ ਇਹਨਾਂ। ਗੱਲ ਵਹਿਮ ਦੀ ਨਹੀਂ ਹੁੰਦੀ ਕੋਈ, ਇਹਦਾ ਹੱਲ ਹੋਣਾ ਚਾਹੀਦਾ ਹੈਗਾ। ਵਹਿਮ ਤਾਂ
ਹੱਲ ਫਿਰ ਹੁਣ ਕਾਹਦਾ ਇਹਦਾ? ਮੈਂ ਕਹਿੰਦੀ ਵੀ ਤੁਹਾਡਾ ਨੀ ਕੋਈ ਫਰਕ ਭਰਾਵਾਂ ਦਾ,
ਉਹਦਾ ਇੱਕ ਉਹਦਾ ਹੀ ਕਹਿੰਦੀ ਹੈ, ਕਹਿੰਦੀ ਅੱਡ ਕਰ ਦੋ।
ਜਦ ਐਂ ਕਹਿੰਦੇ ਵੀ ਸਾਡਾ ਫਰਕ ਆ ਭਰਾਵਾਂ ਦਾ, ਵਿੱਚ ਤੇ ਕੋਈ ਆਪਣਾ ਨੀ ਗਾ, ਦੇਖ ਫਰਕ ਕਿਸੇ ਗੱਲ।
ਨਹੀਂ ਆਪਾਂ ਤਾਂ ਮੈਂ ਕਦੋਂ ਕਹਿਣਾ ਵੀ ਫਰਕ ਹੈਗਾ, ਫਰਕ ਪੈ ਜਾਂਦਾ ਨਾ ਫਿਰ ਜਦੋਂ ਬੰਦਾ ਇੱਕ ਜਣਾ ਕੰਮ ਕਰੀ ਜਾਂਦਾ, ਇੱਕ ਜਣਾ ਨਹੀਂ ਕਰਦਾ।
ਫਿਰ ਦੇਖ ਲਓ ਭਾਈ ਹੁਣ ਜਿਵੇਂ ਤੈਨੂੰ ਚੰਗਾ ਲੱਗਦਾ। ਮੈਂ ਤਾਂ ਹੀ ਆਂਦੀ ਸੀ ਤੈਨੂੰ ਕੁੜੀਆਂ ਦਾ ਕਰਕੇ ਆਂਦੀ ਸੀ ਵੀ ਤੇਰੀਆਂ ਕੁੜੀਆਂ ਪਲ ਜਾਂਦੀਆਂ, ਕਿਉਂ ਮੈਨੂੰ ਫਿਰ ਉਹਦੇ ਨਾਲ ਰਹਿਣਾ ਪਊ,
ਹੂੰ ਉਹ ਤਾਂ ਤੂੰ ਦੇਖ ਲਈ ਕਿਹਦੇ ਨਾਲ ਰਹਿਣਾ ਹੈਗਾ, ਉਹ ਤਾਂ ਤੇਰੀ ਮਰਜ਼ੀ ਆ।
ਮੈਨੂੰ ਫਿਰ ਪੁੱਤ ਨਿੱਤਰੇ ਆ ਉਹਨਾਂ ਨਾਲ ਰਹਿਣਾ ਪਊ।
ਨਿੱਧਰ ਤਾਂ ਹੈਗੀ ਆ, ਮੈਂ ਮੰਨਦਾ ਗਾ ਫਿਰ ਉਹ ਤਾਂ ਤੈਨੂੰ
ਹਾਂ ਫਿਰ ਮੇਰੀ ਤਾਂ ਚਾਂਸ ਫਿਰ ਜਾਣ ਔਖੀ ਹੋਣਾ ਵੀ ਇੱਧਰ ਤਾਂ ਹੁਣ ਤੇਰੇ ਧੀਆਂ ਆ ਗਈਆਂ, ਉਹ ਨਿੱਤਰੇ ਆ ਗਏ। ਮੈਂ ਤਾਂ ਐ ਸੀ ਜੇ ਇਕੱਠ ਰਹਿ ਜਾਂਦਾ ਉਹਦੇ ਵਰਗੀ ਤਾਂ ਰੀਸ ਨਹੀਂ ਸੀ।
ਕਿਉਂ ਕੰਮ ਕੋਈ ਬਾਹਲਾ ਨਹੀਂ ਗਾ, ਜੇ ਥੋੜਾ ਥੋੜਾ ਕਰ ਲੈਣਾ ਸਾਰਾ ਕੰਮ ਹੀ ਨਿਬੜ ਜਾਂਦਾ ਹਨਾ। ਤੇ
ਫਿਰ ਹੁਣ ਇਹਨਾਂ ਦਾ ਸਰੀਕਾ ਪੈ ਗਿਆ, ਹੁਣ ਕੀ ਕਰਾਂ
ਸਰੀਕਾ ਤਾਂ ਮਾਰਦੀ ਆ ਫਿਰ, ਜੇ ਸਰੀਕਾ ਨਾ ਹੋਵੇ ਫਿਰ ਤਾਂ ਘਰ ਨਾ ਵੱਸ ਜੇ।
ਦੱਸ। ਹੁਣ ਮੇਰੇ ਮੂੰਹ ਤੇ ਤਾਂ ਕਦੇ ਮੈਂ ਤਾਂ ਨਹੀਂ ਐਵੇਂ ਆਖਿਆ ਇਹਨਾਂ ਨੂੰ ਵੇਖ ਵੀ ਕਦੇ ਵੀ ਬੋਲਦੀ ਨਾ ਬੋਲਦੀ ਨੀ ਕਦੇ ਮੇਰੇ ਮੂੰਹ ਤੇ।
ਇਹ ਤਾਂ ਪਰਮੀਤ ਕਹਿੰਦੀ ਪਹਿਲਾਂ ਕਈ ਦਿਨ ਹੋ ਗਏ ਅੰਦਰ ਵਗ ਗਈਆਂ ਹੋਣੀਆਂ, ਉੱਥੇ ਮੈਂ ਪਈ ਕਹਿੰਦੀ ਮੈਂ ਪੈਣਾ ਗਾ, ਬਾਹਰ ਲਾ ਲਿਆ। ਐਂ ਐਂ ਤਾਂ ਕੰਮ ਚੱਲਣਾ ਨਹੀਂ ਫਿਰ।
ਇਹ ਵੀ ਬੱਚੇ ਆ, ਇਹਨਾਂ ਨੂੰ ਕਹਦੇ ਕੋਈ ਗੱਲ ਨਹੀਂ ਇੱਥੇ ਭਾਈ ਮੈਂ ਪੈਣਾ ਗਾ ਤੇ ਤੁਸੀਂ ਰੌਲਾ ਨਾ ਪਾਓ, ਇੱਥੇ ਜਾ ਕੇ ਖੇਡ ਲਓ ਹਨਾ। ਇਹਨਾਂ ਦੇ ਉਹ ਆਪਣੇ ਗੁੱਡੇ ਗੱਡੇ ਬਾਹਰ ਮਾਰੇ ਜਾ ਕੇ।
ਉਹ ਫਿਰ ਪੁੱਤ ਬਸ ਉਹਦੇ ਦਿਮਾਗ 'ਚ ਇਹ ਕੀੜਾ ਵੀ ਮੈਂ ਜਾਣ ਦੀ ਜਾਨ ਹੈ, ਮੇਰੇ ਕਿਹੜਾ ਕੁਛ ਹੈਗਾ ਵੀ ਮੈਂ ਕਿਉਂ ਕਰਾਂ, ਉਹਦੀ ਸੋਚਣ ਸ਼ਕਤੀ ਹੋ ਗਈ ਨਾ, ਫਿਰ ਆਪਾਂ ਕੀ ਕਹਿ ਸਕਦੇ ਆਂ।
ਨਹੀਂ ਉਹ ਐਂ ਦੇਖੇ ਨਾ ਬੱਚਿਆਂ ਨੂੰ ਬਣਾ ਕੇ ਆਪਦੇ ਰੱਖੇ ਨਾ।
ਫਿਰ ਆਪਣਾ ਘਰ ਹੀ ਗੰਢ ਹੀ ਨਾ ਪੂਰੀ ਖੁੱਲੇ ਜੇ ਬਣਾ ਕੇ ਰੱਖੇ ਤਾਂ ਫਿਰ ਅੱਡ ਹੋਣ ਦੀ ਕੀ ਲੋੜ ਹੈ। ਮੈਂ ਹੁਣ ਤੁਹਾਨੂੰ ਆਈ ਸੀ ਵੀ ਨਾ ਹੋ ਅੱਡ ਜੇ ਸਰ ਜੇ ਤਾਂ
ਤੂੰ ਜ਼ਿਆਦਾ ਉਹਨੂੰ ਮਾੜਾ ਮੋਟਾ ਪੁੱਛ ਜਾਂ ਸਮਝਾ ਉਹਨੂੰ।
ਮੈਂ ਉਹਨੂੰ ਮਾੜਾ ਜਿਹਾ ਕਹਿ ਦੇਣੀ ਆ ਵੀ ਭਾਈ ਰੋਟੀ ਰੋਟੀ ਕਰ ਲਿਆ ਕਰ, ਇਹਨੂੰ ਉਤਲੇ ਕੰਮ ਤੇ ਲਾ ਦੇਣੀ ਆ, ਉਹਨੂੰ ਮੈਂ ਰੋਟੀ ਤੇ ਲਾ ਦੇਣੀ ਆ, ਨਾਲ ਆਪ ਲੱਗ ਜਾ ਕਰੂੰ, ਹੋਰ ਕੀ ਆ ਫਿਰ।
ਹੂੰ ਹੂੰ ਹੂੰ। ਹੋਰ ਮੈਂ ਇੱਧਰ ਨਾ ਤਵੀਆਂ ਫੇਰਦਾ ਸੀਗਾ, ਮੈਂ ਤਾਂ ਵਿਚਾਲੋਂ ਆਇਆ ਸੀ ਪਾਣੀ ਪੀਣਾ ਤੇ ਮੈਂ
ਚੱਲ ਮੈਂ ਉਹਨੂੰ ਪੁੱਛਦੀ ਆ ਵੀ ਪੁੱਤ ਮੈਂ ਰੜਾ ਦਿਆ ਕਰੂੰ ਰੋਟੀਆਂ।
ਸਮਝ ਆਇਆ ਮੈਂ ਮਾੜਾ ਜਿਹਾ ਦਿਹਾੜੀਏ ਕੋਲ।
ਚਲੋ ਪੁੱਤ ਖੇਡ ਲਓ ਹੁਣ ਤੁਸੀਂ, ਮੈਂ ਤਾਂ ਬਾਹਲੀਆਂ ਸਿਆਣੀਆਂ ਮੇਰੀਆਂ ਪੁੱਤੀਆਂ ਤਾਂ।
ਬੈਠਾ ਨਹੀਂ ਗਿਆਗਾ ਬਾਹਰ, ਹੁਣ ਫੇਰ ਭੱਜਿਆ ਗਿਆ ਇੱਥੇ।
ਤੇ ਤੂੰ ਆਹ ਕੀ ਕਰੀ ਜਾਂਦੀ ਆ? ਮੈਨੂੰ ਰਿਮੋਟ ਚੱਕੀ ਬੈਠੀ ਹੈ ਨਾ, ਤੇ ਨਾਲੇ ਆਂਦੀ ਸੀ ਕਿ ਮੇਰਾ ਸਿਰ ਦੁਖੀ ਜਾਂਦਾ ਹੈਗਾ।
ਕਿਉਂ ਚੱਕ ਨਹੀਂ ਸਕਦੀ ਮੈਂ? ਫਿਰ ਸਿਰ ਦੁਖਦਾ ਸੀ, ਹੁਣ ਹਟ ਗਿਆ, ਮੈਂ ਗੋਲੀ ਲੈ ਲਈ।
ਆਏਂ ਨਹੀਂ ਸਰਦਾ, ਮੈਂ ਤੈਨੂੰ ਥੋੜਾ ਘਣਾ ਕੰਮ ਕਰ ਲਿਆ ਕਰ।
ਮੇਰਾ ਤਾਂ ਹੀ ਚੱਲੂਗਾ, ਹੀ ਸਰ ਜੂਗਾ ਮੇਰਾ।
ਮੇਰੀ ਗੱਲ ਸੁਣ, ਹੁਣ ਤਾਂ ਮੈਂ ਤੇਰੀ ਮਦਦ ਕਰਾਉਂਦੀ ਰਹਿੰਦੀ ਆ, ਦੇਖ ਮੈਨੂੰ ਪਤਾ ਹੀ ਆ ਵੀ ਤੂੰ ਕੰਮ ਕਰਦੀ ਨਹੀਂ, ਹੁਣ ਮੈਨੂੰ ਤਾਂ ਪਤਾ ਵੀ ਤੂੰ ਅੰਦਰ ਚੋਰੀਆਂ ਚੀਜ਼ਾਂ ਖਾਂਦੀ ਆ। ਮੈਂ ਤਾਂ ਵੀ ਉੱਥੇ ਜਾ ਕੇ ਸਫਾਈ ਦਿੰਨੀ ਆ ਉਹਨਾਂ ਨੂੰ, ਮੈਂ ਕਦੇ ਨਹੀਂ ਨਾ ਇਹ ਤਾਂ ਖਾਂਦੀ ਨਹੀਂ ਇਕੱਲੀ, ਉਹਨਾਂ ਨੂੰ ਦਿੰਦੀ ਆ ਵੀ ਤੂੰ ਨਾ ਉਹ ਕਰਦੀ ਆ।
ਨਾ ਦੇ।
ਮੈਂ ਮਨਜੀਤ ਨੂੰ ਇਹੀ ਗੱਲ ਕਹਿਣੀ ਹੁੰਦੀ ਵੀ ਐਵੇਂ ਆਂਦੀ ਆ ਉਹ ਤਾਂ
ਤੇਰੇ ਕੋਲੇ ਤਾਂ ਮਨਜੀਤ ਮਨਜੀਤ, ਮੇਰਾ ਬੰਦਾ ਲੱਖ ਰੁਪਈਆ ਲੈਂਦਾ ਹੈਗਾ। ਅਸੀਂ ਇਹਨਾਂ ਨੂੰ 15 ਜਣਿਆਂ ਨੂੰ ਕੀ ਕਰਗੇ? ਸਾਡੇ ਸਿਰ ਤੇ ਪਲਦੇ ਆ ਵੀ ਸਾਨੂੰ ਤਾਂ ਅੱਡ ਕਰ ਦੇ। ਮੈਂ ਨਹੀਂ ਰਹਿਣਾ ਇਹਨਾਂ ਨਾਲ।
ਅੱਡ, ਫਿਰ ਤੈਨੂੰ ਸਾਰਾ ਕੰਮ ਹੀ ਕਰਨਾ ਪਿਆ ਕਰੂਗਾ।
ਕੋਈ ਨਹੀਂ, ਇਸ ਤਾਂ ਦੋ ਜਣੇ ਹੋਇਆ ਕਰਾਂਗੇ, ਅਸੀਂ ਤਾਂ ਟੌਰ ਨਾਲ ਬਾਹਰੋਂ ਮੰਗਾਇਆ ਕਰਾਂਗੇ ਆਪਦਾ ਖਾਣਾ ਪੀਣਾ।
ਬਾਹਰ ਆਏ ਨਾ ਤਾਂ ਬਿਮਾਰੀਆਂ ਲੱਗਦੀਆਂ ਨਾ।
ਕੋਈ ਲੱਗੇ ਅਸੀਂ ਬਾਹਰ ਆਵਾਂਗੇ ਨਾ ਟੌਰ ਨਾਲ ਤੇ ਬਾਹਰ ਵਾਲੇ ਹੀ ਖਾ ਲਾਂਗੇ, ਕਿਧਰੇ ਨਹੀਂ ਬਿਮਾਰੀਆਂ ਲੱਗਦੀਆਂ।
ਉਹੀ ਗੱਲ ਮੈਂ ਕਹਿੰਦੀ ਮੇਰੇ ਜਵਾਕਾਂ ਦੀ ਮਸਾਂ ਬਣੀ ਆ ਉਹਨਾਂ ਦੀ, ਤੂੰ ਕਿਉਂ ਐਵੇਂ ਮੈਂ ਉਹ ਕਰਦੀ ਆ?
ਲੈ ਲਓ ਵੜਨ।
ਮੈਂ ਤਾਂ ਬਾਹਲਾ ਪੜਦਾ ਪਾਉਣੀ ਆ। ਮਨਜੀਤ ਨੂੰ ਪੁੱਛਾ, ਮੈਂ ਤੇਰੇ ਕੋਲ ਐਂ ਆਦੀ ਹੁੰਨੀ ਆ, ਪੁੱਤ ਦੇਖ ਵੀ ਕੁੜੀਆਂ ਨੂੰ ਸਮਝਦੀ ਆ ਸਮਝਦੀ ਆ, ਆਪਾਂ ਉਹਦੇ ਕੋਲੇ ਕਿੰਨਾ ਪੜਦਾ ਰੱਖਦੇ ਆ।
ਉਹ ਤੂੰ ਚੌੜ ਨਾ ਕਰੋ, ਆ ਜਾ ਉਧਰ ਆ ਜਾ।
ਉਹ ਤਾਂ ਹੈਗੀ ਆ ਬੇਬੇ ਗੱਲ।
ਹੈਂ, ਫਿਰ ਇਹਨੂੰ ਹੁਣ ਸੋਚਣੀ ਚਾਹੀਦੀ ਐ ਵੀ ਮਾੜਾ ਮੋਟਾ ਤਾਂ ਚੁੱਲ੍ਹੇ ਦਾ ਕਰ ਲਿਆ ਕਰੇ।
ਭਾਈ ਮੈਨੂੰ ਐ ਤੁਸੀਂ ਅੰਦਰ ਤੂੰ ਕੰਮ ਕਾਹਤੋਂ ਨਹੀਂ ਕਰਦੀ ਵੀ ਤੇਰਾ ਕੁਛ ਦੁਖਦਾ ਹੈਗਾ ਉਹ ਦੱਸ ਦੇ।
ਵੀ ਮੈਂ ਨਹੀਂ ਕਰਦੀਗੀ, ਮੈਨੂੰ ਤਾਂ ਅੱਡ ਕਰ ਦਿਓ ਕੱਲੀ ਨੂੰ।
ਨਹੀਂ ਹੁਣ ਪਰਮੀਤ ਇਹ ਕਹਿੰਦੀ ਕਿ ਮੈਂ ਤਾਂ ਅੱਡ ਹੋਣਾ ਹੈਗਾ, ਮੈਂ ਬੇਬੇ ਕੋਲ ਜਾਇਆ ਆਇਆ ਪਹਿਲਾਂ।
ਵੀ ਬੇਬੇ ਨੂੰ ਰੱਖ ਲਓ, ਮੈਨੂੰ ਤਾਂ ਅੱਡ ਕਰ ਦਿਓ ਕੱਲੀ ਨੂੰ। ਜਦੋਂ ਆਊਗਾ ਮੇਰੇ ਨਾਲ ਲੈ ਜਾਊਗਾ, ਮੈਂ ਨਹੀਂ ਰਹਿਣਾ ਤੁਹਾਡੇ ਨਾਲ।
ਮੈਂ ਮੇਰਾ ਪੁੱਤ ਨਿੱਧਰਿਆ, ਮੈਂ ਉਹਨੂੰ ਅੱਡ ਕਿਵੇਂ ਕਰ ਦਿਆਂ?
ਮੇਰਾ ਨੀ ਨਾ ਜੀ ਕਰਦਾ।
ਮੇਰਾ ਨਹੀਂ ਫਿਰ ਜੀ ਕਰਦਾ ਤੁਹਾਡੇ ਨਾਲ ਰਹਿਣ ਨੂੰ, ਮੈਨੂੰ ਤਾਂ ਅੱਡ ਕਰ ਦੋ ਬਸ।
ਸੁਣ ਲਿਆ ਹੁਣ ਸਾਰਾ।
ਭਾਈ ਮੈਂ ਤਾਂ ਫੇਰ ਆਈ, ਮੈਂ ਕਿਹਾ ਫੋਨ ਲਾਉਣੀ ਆ, ਪਤਾ ਤੇਰੇ ਭਰਾ ਨੂੰ ਫੋਨ ਲਾਉਣੀ ਆ।
ਇਹ ਅੱਡ ਹੋਣਾ ਹੀ ਚਾਹੁੰਦੀ ਹੈ, ਤਾਂ ਹੀ ਤਾਂ ਕੰਮ ਤੇ ਹੱਥ ਨਹੀਂ ਲਾਉਂਦੀ ਕਿਸੇ ਦੇ।
ਨਾ ਆਪਾਂ ਇਹਦੇ ਭਰਾ ਨੂੰ ਪਹਿਲਾਂ ਤਾਂ ਫੋਨ ਲਾਉਣੀ ਆ।
ਤੁਸੀਂ ਤਾਂ ਮੈਨੂੰ ਮਾੜੀ ਬਣਾ ਰੱਖਿਆ ਸੀ ਵੀ ਇਹ ਭੈੜੀ ਹੈਗੀ।
ਨਾ ਤੂੰ ਤਾਂ ਚੰਗੀ ਐ, ਮੈਂ ਆ ਮਾੜੀ।
ਹੁਣ ਲੱਗ ਗਿਆ ਨਾ ਸਾਰਿਆਂ ਨੂੰ ਪਤਾ।
ਫਿਰ ਮੈਂ ਤਾਂ ਹੁਣ ਤਾਈਂ ਪੁੱਤ ਤੇਰੇ ਪੜਦੀ ਪਾਏ ਨੇ ਜਿੰਨੇ ਪਾਏ ਨੇ।
ਤੂੰ ਬੇਬੇ ਐਂ ਕਰ, ਮੈਨੂੰ ਪਤਾ ਹੈ, ਇਹਨੂੰ ਪਿੰਡ ਭੇਜ 2 ਦਿਨ।
ਕਿਉਂ ਮੈਂ ਵੰਡ ਕਿਉਂ ਜਾਵਾਂ?
ਤੇ ਜਾਣਾ ਹੀ ਪੈਣਾ ਫਿਰ, ਜਦੋਂ ਹੱਲ ਕੀ ਹੈ?
ਦਾਦੀ।
ਹਾਂ ਪੁੱਤ।
ਹੈਂ, ਜਦੋਂ ਇਹ ਪਿੰਡ ਗਈ ਉੱਥੇ ਆਪਣੀ ਮੰਮੀ, ਹੁਣ ਤੂੰ ਫੋਨ ਲਾਏਂਗੀ,
ਲਾਨੀਆਂ। ਦਾਦੀ ਆ ਲਾਨੀਆਂ।
ਹਾਂ
ਤੇਰੇ ਮਗਰ ਪੈਣਗੇ ਵੀ ਸਾਡੀ ਧੀ ਨੂੰ ਤੂੰ ਵੀ ਉਹ ਕਰਦੇ ਹੋਂਗੀ।
ਉੱਪਰੋਂ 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 ਹੀ ਲਾਨੀਆਂ।
ਜੇ ਆਪੇ ਦੱਸੂ ਜਾ ਕੇ, ਫਿਰ ਆਪੇ ਇੱਥੇ ਆਉਣਗੇ ਆਪਣੇ ਕੋਲੇ। ਆਪਾਂ ਕੁਛ ਨਾ ਕੁਛ ਸੱਚ ਤਾਂ ਦੱਸਾਂਗੇ ਵੀ ਆਹ ਗੱਲ ਆ ਬਈ।
ਪਤਾ ਹੀ ਹੈਗਾ ਮੇਰੇ ਮਾਂ ਪਿਓ ਨੂੰ।
ਹਾਂ, ਇਹ ਤਾਂ ਫੇਰ ਚੱਲਦਾ ਨੀ ਫਿਰ ਕਿੱਦਾਂ।
ਜਮੀ ਨਾ ਡੱਕੇ ਤੇ ਹੱਥ ਲਾਉਂਦੀ ਹੈ, ਜਮਾ ਉਹੀ ਸਰੀ ਪਿਆ ਗਾ।
ਮੰਮੀ, ਆ ਲਾ। ਪੂਰੀਆਂ ਆ ਵੀ
ਕੰਮ ਤਾਂ ਕਰੇ, ਚਲੋ ਕੋਈ ਐ ਪਰ ਨਹੀਂ ਕਹਿੰਦੇ ਦੁਖਦਾ ਹੁੰਦਾ ਹੈਗਾ।
ਹਾਂ, ਕੀ ਹੋ ਗਿਆ ਪੁੱਤ? ਕੀ ਹੋ ਗਿਆ?
ਆਪਾਂ ਇਹਦੇ ਨਾਲ ਖੜੇ ਆ।
ਆ ਲਾਨੀਆਂ।
ਲੈ ਮੈਂ
ਕਦੇ ਆਪਾਂ 19 21 ਨਹੀਂ ਕਰਨ ਦਿੱਤੀ ਆਪਾਂ, ਕਦੇ ਆਪਾਂ ਏਸੀ ਨਹੀਂ ਕੱਟਿਆ ਇਹਦਾ, ਕਦੇ ਆਪਾਂ ਬੱਲਬ ਨਹੀਂ ਬੰਦ ਕੀਤਾ ਵੀ ਆਪਣੇ ਲਾਈਟ ਨਾ ਜਾਵੇ।
ਰਹਿਣ ਤੋਂ ਉੱਪਰ ਕਰ ਲਾ ਪੁੱਤ, ਪੈਰ ਉੱਪਰ।
ਕਿਉਂ ਕੱਟ ਗਏ? ਸਾਨੂੰ ਤਾਂ ਲੱਖ ਰੁਪਈਆ ਮਹੀਨਾ ਆਉਂਦਾ ਹੈਗਾ, ਤੈਨੂੰ ਕੀ ਆਉਂਦਾ ਹੈਗਾ?
ਸਾਡੇ ਤਾਂ ਏਸੀ ਲਾ ਕੇ ਪਏ ਰਹਿੰਦੇ ਆ। ਬਿੱਲ ਤਾਂ ਆਪਾਂ ਸਾਂਝੇ ਘਰ 'ਚ ਹੀ ਭਰਦੇ ਆ, ਬਿੱਲ ਤਾਂ ਸਾਂਝੇ ਘਰ 'ਚ ਹੀ ਭਰਿਆ ਜਾਂਦਾ ਬਈ। ਜੇ ਜਵਾਕੜੀਆਂ 2 ਮਿੰਟ ਆ ਕੇ ਬਹਿ ਗਈਆਂ ਤਾਂ ਭਜਾਤੀਆਂ ਕਮਰੇ 'ਚੋਂ ਟੱਕਰਦੀਆਂ ਬਾਹਰ।
ਇਹਦਾ ਵੀ ਤੇਰਾ ਮਾੜਾ ਕੰਮ ਹੈ। ਜਵਾਕ ਕੀ ਕਹਿੰਦੇ ਹੁੰਦੇ ਜੀ, ਜਵਾਕ ਤਾਂ ਸਾਂਝੇ ਹੁੰਦੇ ਆ।
ਆ ਕੋਈ
ਜਵਾਕ ਤਾਂ ਹੁਣ ਰੱਬ ਦਾ ਰੂਪ ਹੈ, ਉਹ ਤਾਂ ਕਮਲਾ ਬੰਦਾ ਜਿਹੜਾ ਨਾ ਕਰਦਾ।
ਹਾਂ
ਹੁਣ ਮੇਰੇ ਕੋਲੇ ਬੈਠੀ ਰਹਿੰਦੀਆਂ ਸਾਰਾ ਦਿਨ, ਦਾਦੀ ਦਾਦੀ ਕਰੀ ਜਾਂਦੀਆਂ ਉੱਥੇ। ਦੱਸ ਕਦੇ ਕਿਵੇਂ ਕਰਤਾ ਇਹਨਾਂ ਦਾ, ਮੈਂ ਕਦੇ ਕਿਵੇਂ ਕਰਤਾ।
ਮੈਨੂੰ ਤਾਂ ਅੱਡ ਕਰ ਦੋ ਭਾਈ ਕੱਲੀ ਨੂੰ।
ਇਹਨਾਂ ਨਾਲੋਂ ਤਾਂ ਸੁਣਾ ਦੀ ਹੁਣ ਮੈਨੂੰ ਜ਼ਿਆਦੇ ਕੁੜੀਆਂ ਦਾ ਆਉਂਦਾ।
ਲੈ ਬੇਬੇ, ਹੁਣ ਇਹ ਨਾ ਪਤਾ ਕਿ ਇਹਦਾ ਇੱਕ ਲੱਤ ਤੇ ਨਹੀਂ ਅੱਡ ਕਰ ਤੇ ਕਰ ਹੀ ਦੋ ਹੁਣ।
ਪੂਰੀਆਂ ਹੱਥਾਂ ਲਾਨੀਆਂ।
ਕਰ ਦਿਓ ਫੇਰ ਪੁੱਤ, ਹੋਰ ਕੀ ਹੈ।
ਤੇ ਰਹਿਣਾ ਮੈਂ ਵੀ ਨਹੀਂ ਕਿਸੇ ਨਾਲ, ਮੈਥੋਂ ਨੀ ਬੋਲਾ ਧੰਦਾ ਕਿਸੇ ਦਾ ਹੁੰਦਾ ਨਹੀਂ ਸਾਰਾ ਦਿਨ।
ਹਾਂ,
ਫੇਰ ਭਾਈ ਉਹਨੂੰ ਫੋਨ ਲਾ ਲਓ, ਹੋਰ ਕੀ ਹੈ। ਫਿਰ ਉਹ ਆਖੂਗਾ ਵੀ ਮੈਨੂੰ ਨੀ ਦੱਸਿਆ।
ਆਪਦਾ ਜਿਵੇਂ ਮਰਜ਼ੀ ਕਰੋ ਵੀ ਅਸੀਂ ਨਹੀਂ ਰਹਿੰਦੇ ਹੈਗੇ।
ਇਹ ਬਸ ਫੋਨ ਕੀ, ਇਹਦੀ ਤੇ ਇੱਕੋ ਉਹਦੀ ਇੱਕ ਗੱਲ ਹੀ ਹੈ ਬਸ, ਆਪੇ ਇਹੀ ਇੱਧਰ
ਉਹਦੇ ਸਿਰ ਤੇ ਹੀ ਪੈਂਦੀ ਹੈ ਵੀ ਇਹਦੀ ਕੰਮ ਛੱਡ ਕੇ, ਜੇ ਉਹਦੀ ਸਪੋਰਟ ਹੈਗੀ ਉਹ ਤੋਂ ਬਾਹਰ ਬੈਠਾ ਕਹਿ ਦਿੰਦਾ ਜੀ।
ਬੇਬੇ ਨੂੰ ਤੁਸੀਂ ਆਪਦੇ ਨਾਲ ਹੀ ਰੱਖ ਲਓ।
ਸਾਡੇ ਨਾਲ ਹੀ ਬਸ ਪੁੱਛ ਲੈਂਦਾ। ਇਹ ਤਾਂ ਮੈਨੂੰ ਕਹਿੰਦੀ ਮੈਂ ਉਹਦੇ ਨਾਲ ਰਹੂੰ।
ਇਹ ਮੋਹ ਤਾਂ ਤੇਰਾ ਵਾਲਾ ਕਰਦੀ ਹੈ ਬੇਬੇ, ਸਾਡਾ ਤਾਂ ਕਰਦੀ ਨਹੀਂ।
ਮੇਰਾ ਕੋਈ ਨਹੀਂ ਕਰਦੀ, ਤੁਹਾਡਾ ਕਰਦੀ ਹੈ। ਮੇਰੀਆਂ ਪੋਤੀਆਂ ਪਰਮਜੀਤ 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 ਮੇਰਾ ਨਾਮ ਲੈਂਦੀ ਸੁਣੀ ਆ ਕਦੇ?
ਮੋਹ ਤਾਂ ਤੇਰਾ ਵਾਲਾ ਕਰਦੀ ਹੈ ਇਹ, ਕੋਈ ਨਹੀਂ ਕਰਦੀ ਹੈਗੀ ਸਾਡਾ ਤਾਂ। ਵੀ ਜਵਾਕਾਂ ਨੂੰ ਤਾਂ ਚੀਜ਼ ਦੇ ਦੇ, ਉਹ ਤਾਂ ਨਾ ਚੋਰੀ ਖਾ ਪੈਣੀ ਹੈ। ਇਹ ਤਾਂ ਦੇਖ ਵੀ ਮੇਰੇ ਨਾਲ
ਮੈਂ ਤਾਂ
ਨਾ ਨੀ
ਘੇਰ ਲੈ।
ਬਚਿਆ ਖੁਚਿਆ ਚੱਕ ਕੇ ਲਿਆਉਣੀ ਐ।
ਚੱਲ ਬੇਬੇ, ਬਾਹਲੀਆਂ ਗੱਲਾਂ ਨਹੀਂ, ਤੂੰ ਨਿਬੇੜ ਕੰਮ।
ਮੇਰਾ ਤਾਂ ਮੇਰੀ ਗੱਲ ਸੁਣ ਜ਼ਿਆਦੇ ਸੋਡਾ ਹੀ
ਜਦੋਂ ਨੂੰ ਮੈਂ ਉੱਠਦੀ ਹੁੰਨੀ ਆ
ਧੋ
ਆਉਂਦਾ।
ਨਾ, ਉਦੋਂ ਨੂੰ ਗੰਦ ਰਸੋਈ 'ਚ ਤੇ ਸਫਾਈ ਨਹੀਂ ਹੁੰਦੀ।
ਪਿਆ ਭਾਂਡੇ ਦਾ ਢੇਰ ਲੱਗਿਆ, ਮੈਂ ਮਸ਼ੀਨ ਤੋਂ ਧੋਇਆ।
ਮੇਰਾ ਤਾਂ ਮੇਰੀ ਗੱਲ ਸੁਣ ਸੋਡੇ ਨਾਲ ਉਹ ਨਾ ਇਹਨਾਂ ਨਾਲ ਤਾਂ ਸੋਡਾ ਜ਼ਿਆਦੇ ਆਉਂਦਾ ਨਿੱਦਰਿਆਂ ਦਾ ਕਰ।
ਮੈਂ ਕਿਹੜਾ ਲੋਕਾਂ ਦੀਆਂ ਲੱਗੀਆਂ ਹੋਈਆਂ
ਨਹੀਂ ਨਹੀਂ, ਮੇਰਾ ਸਾਡਾ ਤਾਂ ਕੋਈ ਨਹੀਂ ਕਰਦਾ ਗਾ।
ਕਰਦੀ ਐ, ਝੂਠ ਨਹੀਂ ਹੈਗਾ, ਸੱਚੀ ਗੱਲ ਹੈ।
ਨਾਲੇ ਤਾਂ ਮੈਂ ਉਧਰੋਂ ਨੱਕੋਂ ਵੱਲੋਂ ਲੈਣੀ ਆ, ਨਾਲੇ ਮੈਂ ਇਧਰੋਂ ਲੈਣੀ ਆ। ਮਨਜੀਤ, ਮੈਂ ਦੋ ਪਾਸੋਂ ਲੈਣੀ ਆ ਪੁੱਤ ਇਹਨਾਂ ਤੋਂ।
ਬੇਬੇ, ਮੈਂ ਸਮਝਾਉਣਾ ਗੱਲ,
ਤੂੰ ਕਿਸੇ ਦੇ ਪਿੱਛੇ ਨਾ ਲੈ।
ਹਾਂ,
ਮੇਰੀ ਗੱਲ ਸੁਣ, ਜਾਂ ਤਾਂ ਤੂੰ ਕਰ ਫੋਨ ਜਾਂ ਮੈਂ ਕਰਦਾ ਬਾਈ, ਬਸ ਗੱਲ ਇੱਕ ਹੈਗੀ।
ਫਿਰ ਫੋਨ ਤਾਂ ਮੈਂ ਕਰ ਦੇਣੀ ਆ ਭਾਈ, ਤੂੰ ਕਿਉਂ ਕਰੇਗਾ?
ਹਾਂ, ਤੂੰ ਕਰ।
ਵੀ ਜਦੋਂ ਮੰਨਦੀ ਨੀ, ਮੈਂ ਇਹਨੂੰ ਆਇਆ ਦੀ ਵੀ ਰੋਟੀਆਂ ਤੂੰ ਕੱਲੀਆਂ ਰੋਟੀਆਂ ਪਕਾ ਲਿਆ ਕਰ, ਵੀ ਮੈਂ ਨਾਲ ਰੜਾ ਦਿਆ ਕਰੂੰਗੀ
ਮੈਥੋਂ ਤਾਂ ਪੱਕਦੀਆਂ
ਤੇ ਔਖੀ ਤਾਂ ਮੈਂ ਆ
ਤੇਰੇ।
ਨਹੀਂ, ਮੈਂ ਨਹੀਂ ਪਕਾਉਂਦੀ।
ਸਾਰਿਆਂ ਤੋਂ, ਸਾਰਿਆਂ ਤੋਂ ਮੈਂ ਔਖੀ ਆ, ਕੋਈ ਡੱਕਾ ਨਹੀਂ ਤੋੜਦਾ।
ਨਾ ਨਾ ਨਾ, ਮੈਂ ਨਹੀਂ ਪਕਾਉਂਦੀ।
ਤੁਸੀਂ ਤਾਂ ਨੂੰਹ ਸੱਸ ਛੱਡ ਦਿੰਦੀ ਹੋ, ਮੈਂ ਕੀ ਕਰਾਂ ਹੁਣ ਕੱਲੀ ਜਾਣੀ?
ਨਾ ਨਾ ਨਾ, ਤੂੰ ਸਾਰਿਆਂ ਨਾਲੋਂ ਜ਼ਿਆਦਾ ਸੌਖੀ ਹੈਗੀ।
ਫਿਰ ਤੁਸੀਂ ਮੈਨੂੰ ਤਾਂ ਸੰਨ ਵਿਚਾਲੇ ਮਾਰ ਦੂੰਗੋ। ਮੈਂ ਆਖਿਆ ਭਾਈ ਮੈਂ ਕਰਾ ਦਿੰਦੀ ਤੁਹਾਡੀਆਂ ਮਾੜਾ
ਤੂੰ ਸਪੋਰਟ ਲੈਣੀ ਆ ਨਾ
ਤੂੰ
ਮੋਟਾ।
ਉਹਦੀ, ਸਪੋਰਟ ਲੈਣੀ ਆ।
ਬੇਬੇ ਉੱਠ ਉੱਥੋਂ ਤੇ ਫੋਨ ਕਰ।
ਭਾਈ ਮੈਂ ਫੋਨ ਕਰਦੀ ਆ ਫਿਰ ਜਾ ਕੇ, ਸੱਚੀ ਗੱਲ ਹੈ, ਐਵੇਂ ਨੀ ਲੋਟ ਆਉਂਦੀ ਇਹ।
ਕਰਦੇ ਕਰਦੇ ਫੋਨ।
ਆ ਜਾ ਪੁੱਤ, ਉਧਰ ਆ ਜਾ, ਬਾਹਰ ਆ ਜਾ, ਆ ਜਾ ਬਾਹਰ,
ਹਾਂ, ਨਾ ਨਾ, ਮੈਂ ਕਰਦੀ ਆ ਫੋਨ ਭਾਈ ਜਾ ਕੇ। ਹਾਂ।
ਚਲੋ।
ਖੜੇ ਹੋ ਜਾ ਪੁੱਤ।
ਕਿਉਂ ਨਾ ਉਹਨਾਂ ਦੇ ਫੋਨ ਕਰਨ ਤੋਂ ਪਹਿਲਾਂ ਪਹਿਲਾਂ ਮੈਂ ਹੀ ਫੋਨ ਕਰਦਾ ਇਹਨਾਂ ਨੂੰ। ਜੇ ਮੇਰੇ ਪੇਕੇ ਫੋਨ ਕਰਤਾ ਜਾਂ ਇਹਨਾਂ ਨੂੰ ਫੋਨ ਕਰਤਾ ਤਾਂ ਗੜਬੜ ਬਾਹਲੀ ਹੋ ਜੂਗੀ। ਉਹ ਤਾਂ ਆਪਦੀ ਮਾਂ ਦੀ ਮੰਨੂਗਾ, ਆਪਦੇ ਭਰਾ ਦੀ ਮੰਨੂਗਾ, ਮੇਰੀ ਤਾਂ ਸੁਣਨੀ ਨਹੀਂ ਗੀ। ਉਹ ਤਾਂ ਮੇਰੇ ਭਰਾ ਦਾ ਵੀ ਹਜ਼ਾਰ ਲਾਊਗਾ। ਕਿਉਂ ਨਾ ਮੈਂ ਹੀ ਗਲਤੀ ਮੰਨ ਲਵਾਂ। ਵੀਰ ਜੀ, ਪਰਮਜੀਤ, ਮੰਮੀ, ਮੈਂ ਗੱਲ ਕਰਨੀ ਸੀਗੀ।
ਹਾਂ, ਦੱਸੋ ਕੀ ਗੱਲ ਕਰਨੀ ਆ? ਗੱਲ ਕਰਨੀ ਆ।
ਦੇਖੋ, ਮੇਰੇ ਤੋਂ ਥੋੜੀ ਜਿਹੀ ਗਲਤੀ ਹੋ ਗਈ ਹੈਗੀ। ਨਹੀਂ, ਮੈਂ ਅੱਜ ਤੋਂ ਬਾਅਦ ਨਾ ਤੈਨੂੰ ਆਪਣੀ ਵੱਡੀ ਭੈਣ ਸਮਝੂੰਗੀ। ਸੌਰੀ, ਮੈਂ ਬੱਚਿਆਂ ਨੂੰ ਗਲਤ ਬੋਲ ਗਈ।
ਚਲੋ ਕੋਈ ਗੱਲ ਨਹੀਂ,
ਦੇਖੋ ਹਨਾ, ਐਵੇਂ ਜੇ ਮੈਂ ਪੇਕੇ ਜਾਊਂਗੀ ਤਾਂ ਮੈਨੂੰ ਤਾਂ
ਕੋਈ ਨਾ, ਕੋਈ ਕੋਈ ਨਾ, ਮੈਂ ਤੈਨੂੰ ਦਿਲ ਤੋਂ ਮਾਫ ਕਰਦੀ ਆ। ਤੈਨੂੰ ਅਕਲ ਆ ਗਈ, ਤੂੰ ਸਿਆਣੀ ਹੋ ਗਈ, ਠੀਕ ਆ।
ਨਹੀਂ।